ਗੁਰਬਾਣੀ ਸੰਵਾਦ YouTube channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਗੁਰਬਾਣੀ ਸੰਵਾਦ YouTube channel ਤੇ ਗੁਰਬਾਣੀ ਵਿੱਚੋਂ ਵੱਖੋ ਵੱਖਰੇ ਜਿਹੜੇ ਵਿਸ਼ੇ ਆ ਸਾਡੀ ਜੀਵਨ ਜੁਗਤ ਨਾਲ ਸੰਬੰਧਿਤ, ਸਮੇਂ-ਸਮੇਂ ਅਸੀਂ ਇਹਨਾਂ ਦੀ ਚਰਚਾ ਕਰਦੇ ਹਾਂ ਅਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਵਿੱਚ ਸਾਨੂੰ ਇੱਕ ਸੁਚੱਜੀ ਜੀਵਨ ਜੁਗਤ ਦੀ ਘਾੜਤ ਜਿਹੜੀ ਹੈ ਘੜਨ ਦੀ ਕਿਵੇਂ ਸਿਖਾਈ ਆ, ਕਿਵੇਂ ਗੁਰੂ ਸਾਹਿਬਾਨ ਨੇ ਸਾਨੂੰ ਦ੍ਰਿੜ ਕਰਵਾਈ ਹੋਈ ਆ। ਇਹਦੇ ਨਾਲ ਨਾਲ ਅਸੀਂ ਵੱਖੋ ਵੱਖਰੇ ਸਮੇਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਵੀ ਮੁਲਾਕਾਤ ਕਰਦੇ ਹਾਂ। ਇਸ ਮੁਲਾਕਾਤ ਦੌਰਾਨ ਅਸੀਂ ਉਹਨਾਂ ਦੇ ਨਿੱਜੀ ਜੀਵਨ ਬਾਰੇ, ਨਿੱਜੀ ਜੀਵਨ ਤੋਂ ਸਾਡਾ ਭਾਵ ਆ ਕਿ ਉਹਨਾਂ ਨੇ ਇਹ ਜਿਹੜਾ ਸਫ਼ਰ ਸ਼ੁਰੂ ਕੀਤਾ, ਇਹ ਕਿਵੇਂ ਸ਼ੁਰੂ ਕੀਤਾ, ਰਸਤੇ ਵਿੱਚ ਜਿਹੜੀਆਂ ਕੋਈ ਜੇ ਚੁਣੌਤੀਆਂ ਆਈਆਂ, ਉਹਨਾਂ ਨੇ ਇਹਨਾਂ ਦਾ ਕਿਵੇਂ ਸਾਹਮਣਾ ਕੀਤਾ। ਇਹਦੇ ਨਾਲ ਨਾਲ ਉਹਨਾਂ ਦਾ ਆਪਣਾ ਜੋ ਨਿੱਜੀ ਅਨੁਭਵ ਆ ਕਿ ਇਸ ਰਸਤੇ ਤੇ ਤੁਰਦਿਆਂ ਉਹ ਕੀ ਮਹਿਸੂਸ ਕਰਦੇ ਆ, ਉਹਨਾਂ ਦੇ ਜੀਵਨ ਵਿੱਚ ਕਿਹੋ ਜਿਹਾ ਪਰਿਵਰਤਨ ਆਇਆ ਗੁਰਬਾਣੀ ਨਾਲ ਜੁੜ ਕੇ ਅਤੇ ਗੁਰਬਾਣੀ ਨਾਲ ਜੁੜਨ ਤੋਂ ਪਹਿਲਾਂ ਦੇ ਜੀਵਨ ਵੱਲ ਜਦੋਂ ਉਹ ਝਾਤੀ ਮਾਰ ਕੇ ਇਹਦਾ ਤੁਲਨਾਤਮਕ ਅਧਿਐਨ ਕਰਦੇ ਆ ਕਿ ਫਰਕ ਕੀ ਆ, ਅਸੀਂ ਉਹਨਾਂ ਦੇ ਜ਼ੁਬਾਨੀ ਇਹ ਵੀ ਜਿਹੜਾ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਯਤਨ ਕਰਦੇ ਆ। ਇਹਨਾਂ ਪ੍ਰੋਗਰਾਮਾਂ ਰਾਹੀਂ ਸਾਡਾ ਮਕਸਦ ਕੇਵਲ ਦਰਸ਼ਕਾਂ ਤੱਕ ਸਧਾਰਨ ਜਿਹੜੀ ਆ ਉਹ ਸ਼ਖਸੀਅਤ ਬਾਰੇ ਜਾਣਕਾਰੀ ਪਹੁੰਚਾਉਣਾ ਹੀ ਨਹੀਂ ਹੁੰਦਾ, ਬਲਕਿ ਇਹਦੇ ਨਾਲ ਨਾਲ ਪ੍ਰੈਕਟੀਕਲੀ ਇਸ ਸਫ਼ਰ ਦੌਰਾਨ ਜੋ ਕੁਝ ਉਹਨਾਂ ਨਾਲ ਬੀਤਿਆ, ਜੋ ਉਹਨਾਂ ਨੇ ਹੰਢਾਇਆ, ਜੋ ਅਨੁਭਵ ਕੀਤਾ, ਉਹ ਸਾਂਝਾ ਕਰਕੇ ਉਹਦੇ ਚੋਂ ਇੱਕ ਜੋ ਸਾਨੂੰ ਪ੍ਰੇਰਨਾ ਮਿਲਦੀ ਹੈ, ਉਤਸ਼ਾਹ ਮਿਲਦਾ, ਇੱਕ ਬਲ ਮਿਲਦਾ, ਤਾਂ ਅਸੀਂ ਉਹ ਵੀ ਜਿਹੜਾ ਉਹ ਉਹਨਾਂ ਦਾ ਨਿੱਜੀ ਤਜਰਬਾ ਸਾਂਝਾ ਕਰਕੇ ਅਸੀਂ ਇਸ ਪਾਸੇ ਉਤਸ਼ਾਹ ਦੇਣ ਦਾ ਵੀ, ਹੁਲਾਰਾ ਦੇਣ ਦਾ ਵੀ ਇੱਕ ਜਿਹੜਾ ਉਹ ਇਹਨਾਂ ਪ੍ਰੋਗਰਾਮ ਰਾਹੀਂ ਅਸੀਂ ਨਿਮਾਣਾ ਜਿਹਾ ਯਤਨ ਕਰਦੇ ਹਾਂ। ਇਹਦੇ ਨਾਲ ਨਾਲ ਅਸੀਂ ਵੱਖੋ ਵੱਖਰੇ ਸਮੇਂ ਅਸੀਂ ਕੁਝ ਅਜਿਹੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰ, ਖਾਸ ਤੌਰ ਤੇ ਜਿਹੜੇ ਧਰਮ ਨਾਲ, ਅਧਿਆਤਮਵਾਦ ਨਾਲ ਜੁੜੇ ਹੋਏ ਸਵਾਲ ਆ, ਅਸੀਂ ਉਹ ਵੀ ਅਸੀਂ ਸਮੇਂ-ਸਮੇਂ ਆਪਣੇ ਜਿਹੜੇ ਸਾਡੇ ਮਹਿਮਾਨ ਆਉਂਦੇ ਆ, ਉਹਨਾਂ ਪਾਸੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਪਿਛਲੇ ਕੋਈ ਇੱਕ ਦੋ ਪ੍ਰੋਗਰਾਮ ਕੀਤੇ ਸੀ ਜਿਨ੍ਹਾਂ ਵਿੱਚ ਅਸੀਂ ਧਰਮ ਸੰਬੰਧੀ ਜਿਹੜੀ ਮੁੱਢਲੀ ਜਾਣਕਾਰੀ ਆ, ਇਹ ਜਾਣਕਾਰੀ ਹਾਸਲ ਕਰਨ ਦੇ ਨਾਲ ਨਾਲ ਅਸੀਂ ਕੋਈ ਜਿਹੜੇ ਪ੍ਰੋਫੈਸ਼ਨਲ ਪ੍ਰਚਾਰਕ ਆ ਜਾਂ ਲੇਖਕ ਆ, ਉਹਨਾਂ ਕੋਲੋਂ ਨਹੀਂ, ਬਲਕਿ ਜਿਹੜੇ ਆਮ ਸਿੱਖ ਸੰਗਤ ਜਿਹੜੀ ਵਿਚਰ ਰਹੀ ਹੈ, ਜਿਨ੍ਹਾਂ ਦਾ ਬੜਾ ਧਰਮ ਵਿੱਚ ਅਟੁੱਟ ਵਿਸ਼ਵਾਸ ਆ ਔਰ ਅਮਲੀ ਜੀਵਨ ਰਾਹੀਂ ਪ੍ਰੈਕਟੀਕਲੀ ਧਰਮ ਦੀ ਜਿਹੜੀ ਮਹਿਕ ਆ ਉਹਨਾਂ ਦੇ ਜੀਵਨ ਵਿੱਚ ਸਾਨੂੰ ਮਿਲਦੀ ਆ, ਅਸੀਂ ਉਹਨਾਂ ਤੋਂ ਜਿਹੜਾ ਉਹ ਖਾਸ ਤੌਰ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਧਰਮ ਬਾਰੇ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਆ, ਜਦ ਕਿ ਅਜੋਕੇ ਯੁੱਗ ਵਿੱਚ ਜਿੱਥੇ ਕਿ ਪਦਾਰਥਵਾਦ ਦੀ ਜਿਹੜੀ ਦੌੜ ਆ, ਉਹ ਹਰ ਪੱਖੋਂ ਹਰ ਖੇਤਰ ਵਿੱਚ ਜਿਹੜੀ ਆ ਉਹ ਸਾਨੂੰ ਹਰ ਸੰਬੰਧਿਤ ਵਿਅਕਤੀ ਦੌੜਦਾ ਹੋਇਆ ਨਜ਼ਰ ਆਉਂਦਾ। ਤਾਂ ਇਸ ਪਰਿਸਥਿਤੀ ਵਿੱਚ ਉਹ ਧਰਮ ਨੂੰ ਕਿਸ ਰੂਪ ਵਿੱਚ ਵੇਖਦੇ ਆ, ਜਾਂ ਕਈਆਂ ਦੇ ਸਵਾਲ ਹੁੰਦੇ ਆ ਵੀ ਅਜੋਕੇ ਯੁੱਗ ਵਿੱਚ ਧਰਮ ਦੀ ਲੋੜ ਵੀ ਕੀ ਆ। ਅਸੀਂ ਕੁਝ ਅਜਿਹੇ ਸਵਾਲ ਜਿਹੜੇ ਆ ਅਸੀਂ ਉਹਨਾਂ ਤੋਂ ਜਿਹੜਾ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹਨਾਂ ਨੇ ਕੇਵਲ ਆਮ ਜਿਹੜੇ ਪ੍ਰੋਫੈਸ਼ਨਲ ਆ ਉਹਨਾਂ ਵਾਂਗੂ ਲਿਖਿਆ ਜਾਂ ਪ੍ਰਚਾਰਿਆ ਨਹੀਂ, ਬਲਕਿ ਉਹਨਾਂ ਨੇ ਸੱਚਮੁੱਚ ਜਿਹੜਾ ਉਹ ਇਹਨੂੰ ਹੰਢਾਇਆ, ਉਹਨਾਂ ਨੇ ਆਪਣੇ ਜੀਵਨ ਵਿੱਚ ਇਸ ਮਹਿਕ ਨੂੰ ਮਾਣਿਆ। ਉਹਨਾਂ ਦੀ ਜਿਹੜੀ ਕਿਰਤ ਆ, ਇਹ ਜਿਹੜੀ ਮਹਿਕ ਆ ਉਹਨਾਂ ਦੀ ਕਿਰਤ ਵਿੱਚ ਵੀ ਨਜ਼ਰ ਆਉਂਦੀ ਆ, ਉਹਨਾਂ ਦੇ ਵਿਵਹਾਰ ਵਿੱਚ ਵੀ ਸਾਨੂੰ ਦਿਖਾਈ ਦਿੰਦੀ ਆ। ਤਾਂ ਅਸੀਂ ਇਸੇ ਸੰਬੰਧ ਵਿੱਚ ਅੱਜ ਅਸੀਂ ਬੀਬੀ ਮਨਮੀਤ ਕੌਰ ਹੋਰਾਂ ਨੂੰ ਬੁਲਾਇਆ। ਇਹਨਾਂ ਪਾਸੋਂ ਅਸੀਂ ਇਹ ਜਿਹੜੇ ਕੋਈ ਸਵਾਲ ਆ, ਇਹ ਅਸੀਂ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਐਜ ਇੱਕ ਸਿੱਖ ਦੇ ਨਾਤੇ ਉਹ ਕੀ ਮਹਿਸੂਸ ਕਰਦੇ ਆ। ਤਾਂ ਬੀਬੀ ਮਨਮੀਤ ਕੌਰ ਜੀ, ਸਭ ਤੋਂ ਪਹਿਲਾਂ ਤੁਹਾਡਾ ਇਸ ਚੈਨਲ ਤੇ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੱਸਿਓ ਕਿ ਜਿਵੇਂ ਆਮ ਜਿਹੜਾ ਆ ਇਹ ਸਵਾਲ ਉਠਾਇਆ ਜਾਂਦਾ, ਜਿਹੜਾ ਆਧੁਨਿਕ ਯੁੱਗ ਆ, ਇਹ ਜਿਹੜਾ ਸਮਾਂ, ਇਸ ਸਮੇਂ ਵਿੱਚ ਜਿਹੜੇ ਆ ਬੜੀ ਤੇਜ਼ੀ ਨਾਲ ਜਿਹੜੀਆਂ ਵਿਗਿਆਨਕ ਖੋਜਾਂ ਹੋ ਰਹੀਆਂ, ਜਿਵੇਂ ਦੇਖਦੇ ਪੁਲਾੜ ਯਾਤਰਾ, ਜੈਨੇਟਿਕਸ ਜਾਂ ਤਕਨੀਕੀ ਸਹੂਲਤਾਂ ਜਿਹੜੀਆਂ, ਸਮਾਰਟਫੋਨ ਆ, ਇੰਟਰਨੈਟ ਆ, ਆਟੋਮੇਸ਼ਨ ਆ, ਫਿਰ ਜਿਹੜੀ ਗਿਆਨ ਤੱਕ ਜਿਹੜੀ ਪਹੁੰਚ ਆ, ਜਿਵੇਂ ਗੂਗਲ ਤੁਸੀਂ ਸਰਚ ਕਰੋ, ਤੁਹਾਨੂੰ ਮਿੰਟਾਂ ਸਕਿੰਟਾਂ ਵਿੱਚ ਤੁਹਾਨੂੰ ਦੁਨੀਆ ਭਰ ਦੀ ਜਾਣਕਾਰੀ ਜਿਹੜੀ ਤੁਸੀਂ ਹਾਸਲ ਕਰ ਸਕਦੇ ਹੋ ਹਰ ਖੇਤਰ ਦੀ। ਤੋ ਕਈਆਂ ਦਾ ਐਸਾ ਮੰਨਣਾ, ਉਹਨਾਂ ਦਾ ਇਹ ਸਵਾਲ ਆ, ਤਰਕ ਆ ਕਿ ਵੀ ਇਸ ਯੁੱਗ ਵਿੱਚ ਧਰਮ ਦੀ ਕੀ ਸਾਰਥਕਤਾ, ਜਦ ਕਿ ਵਿਗਿਆਨ ਜਿਹੜਾ ਇੰਨਾ ਤਰੱਕੀ ਕਰ ਚੁੱਕਾ ਆ ਕਿ ਅੱਜ ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ ਆ। ਜਿਹੜਾ ਪਹਿਲੇ ਸਮੇਂ ਵਿੱਚ ਜਿਹੜਾ ਕੋਈ 40-50 ਸਾਲਾਂ ਵਿੱਚ ਆਮ ਬੰਦਾ ਜਿਹੜਾ ਜੋ ਉਹਨੂੰ ਜਾਣਕਾਰੀ ਹੁੰਦੀ ਸੀ, ਅੱਜ 5-6 ਸਾਲ ਦਾ ਬੱਚਾ ਜਿਹੜਾ ਉਹਨੀ ਜਾਣਕਾਰੀ ਰੱਖਦਾ। ਤੋ ਅੱਜ ਫਿਰ ਇਸ ਯੁੱਗ ਵਿੱਚ ਵੀ ਧਰਮ ਦੀ ਕੀ ਸਾਰਥਕਤਾ? ਤੋ ਤੁਹਾਨੂੰ ਇੱਕ ਸਿੱਖ ਦੀ ਹੈਸੀਅਤ ਵਿੱਚ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹੋ ਜਿਹੇ ਮਾਹੌਲ ਵਿੱਚ, ਇਸ ਵਿਗਿਆਨਕ ਯੁੱਗ ਵਿੱਚ, ਜਿੱਥੇ ਬੜੀ ਤੇਜ਼ੀ ਨਾਲ ਵਿਗਿਆਨ ਹਰ ਖੇਤਰ ਵਿੱਚ ਬੜੀ ਉੱਨਤੀ ਕਰ ਰਿਹਾ, ਧਰਮ ਦੀਆਂ ਬਹੁਤ ਸਾਰੀਆਂ ਜਿਹੜੀਆਂ ਮਾਨਤਾਵਾਂ ਉਹ ਜਿਹੜੀਆਂ ਉਹ ਰੱਦ ਹੋ ਰਹੀਆਂ, ਉਹ ਨਕਾਰਾ ਹੋ ਰਹੀਆਂ, ਉਹਨਾਂ ਨੂੰ ਜਿਹੜੀ ਅਸਲੀਅਤ ਆ ਉਹਨਾਂ ਦੀ, ਉਹ ਜਦੋਂ ਵਿਗਿਆਨਕ ਦੇ ਯੁੱਗ ਦੇ ਸਾਹਮਣੇ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਤਾਂ ਉਹ ਚਕਨਾਚੂਰ ਹੋ ਗਈਆਂ। ਇੱਥੇ ਮੈਂ ਅੱਗੇ ਜਾ ਕੇ ਜ਼ਰੂਰ ਗੱਲ ਕਰੂੰਗਾ ਕਿ ਜਦੋਂ ਮੈਂ ਇਹ ਗੱਲ ਕਹਿੰਦਾ ਤੇ ਇਹ ਜਿਹੜੇ ਆਮ ਲੋਕਾਂ ਦਾ ਦ੍ਰਿਸ਼ਟੀਕੋਣ ਆ ਧਰਮ ਬਾਰੇ, ਧਰਮ ਦੀਆਂ ਮਾਨਤਾਵਾਂ ਬਾਰੇ, ਮੈਂ ਉਹਨਾਂ ਦੇ ਜਿਹੜੀ ਸ਼ਬਦਾਵਲੀ ਆ ਜਾਂ ਸੋਚ ਆ, ਉਹ ਮੈਂ ਆਪਣੇ ਸ਼ਬਦਾਂ ਰਾਹੀਂ ਸਾਂਝਾ ਕਰ ਰਿਹਾ। ਇੱਥੇ ਮੈਂ ਜ਼ਰੂਰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਦੋਂ ਅਸੀਂ ਇਹ ਕਹਿੰਦੇ ਆ ਜਾਂ ਕਿਹਾ ਜਾਂਦਾ ਕਿ ਇਸ ਵਿਗਿਆਨਿਕ ਯੁੱਗ ਵਿੱਚ ਧਰਮ ਦੀਆਂ ਬਹੁਤ ਸਾਰੀਆਂ ਜਿਹੜੀਆਂ ਮਿੱਥਾਂ, ਉਹ ਜਿਹੜੀਆਂ ਬੜੀਆਂ ਗਲਤ ਸਾਬਤ ਹੋ ਗਈਆਂ, ਉਹਨਾਂ ਦਾ ਜਿਹੜਾ ਮਹੱਲ ਸੀ ਬਣਾਇਆ, ਉਸਾਰਿਆ ਹੋਇਆ ਮਿੱਥਾਂ ਦਾ, ਉਹ ਬੁਰੀ ਤਰ੍ਹਾਂ ਢਹਿ ਢੇਰੀ ਹੋ ਗਿਆ। ਤਾਂ ਇੱਥੇ ਮੈਂ ਇਹ ਜ਼ਰੂਰ ਸਪਸ਼ਟ ਕਰਨਾ ਚਾਹੂੰਗਾ ਕਿ ਜਿਹੜੀਆਂ ਉਹ ਧਰਮ ਦੀਆਂ ਮਿੱਥਾਂ, ਅਸਲ ਧਰਮ ਉਹ ਹੈ ਹੀ ਨਹੀਂ ਸੀ। ਅਸੀਂ ਇਹ ਕਹਿ ਸਕਦੇ ਹਾਂ ਕਿ ਧਰਮ ਦੇ ਨਾਂ ਤੇ ਅਧਰਮ ਦਾ ਜਿਹੜਾ ਸੀ ਉਹ ਬੋਲਬਾਲਾ ਸੀਗਾ, ਬਲਕਿ ਉਹਦਾ ਕੋਈ ਧਰਮ ਨਾਲ ਸਹੀ ਅਰਥਾਂ ਵਿੱਚ ਕੋਈ ਸੰਬੰਧ ਨਹੀਂ ਸੀ। ਪਰ ਕਿਉਂਕਿ ਅਸੀਂ ਆਮ ਤੌਰ ਤੇ ਜੋ ਲੋਕੀ ਤਰਕ ਕਰਦੇ ਆ, ਸਵਾਲ ਉਠਾਉਂਦੇ ਆ, ਤਾਂ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਇਸ ਲਈ ਮੈਂ ਉਹਨਾਂ ਦੀ ਬੋਲੀ ਜਿਹੜੀ ਆ, ਸ਼ਬਦਾਵਲੀ ਜਿਹੜੀ ਆ, ਉਹ ਦੁਹਰਾ ਰਿਹਾ ਕਿ ਜਿਹੜੀਆਂ ਮਿੱਥਾਂ ਜਿਹੜੀਆਂ ਜੋ ਉਹਨਾਂ ਦੀ ਕੋਈ ਸਾਰਥਕਤਾ ਨਹੀਂ ਰਹੀ। ਇਸ ਲਈ ਤੁਸੀਂ ਜਿਹੜਾ ਕੀ ਮਹਿਸੂਸ ਕਰਦੇ ਹੋ ਕਿ ਧਰਮ ਦੀ ਅੱਜ ਦੇ ਯੁੱਗ ਵਿੱਚ ਜਿਹੜੀ ਇਹਦੀ ਕੀ ਸਾਰਥਕਤਾ, ਕੀ ਲੋੜ ਆ, ਕੀ ਮਹੱਤਤਾ? ਜੀ।
ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਦੁਬਾਰਾ ਮੈਨੂੰ ਆਪਣੇ ਚੈਨਲ 'ਚ ਬੋਲਣ ਦੀ ਓਪਰਚੁਨਿਟੀ ਦਿੱਤੀ। ਤੇ ਅੱਜ ਦਾ ਜਿਹੜਾ ਇਹ ਟੌਪਿਕ ਹੈ, ਮੈਂ ਕਹਾਂਗੀ ਇਹ ਸਾਰੀ ਏਜ ਗਰੁੱਪ ਵਾਸਤੇ ਇੰਪੋਰਟੈਂਟ ਹੈ। ਜਿੱਕਣ ਤੁਸੀਂ ਮੈਂਸ਼ਨ ਕੀਤਾ ਕਿ ਅੱਜਕੱਲ੍ਹ ਛੋਟੇ ਛੋਟੇ ਬੱਚੇ ਵੀ ਉਹ ਜਾਣਕਾਰੀ ਰੱਖਦੇ ਨੇ। ਜੇ ਪਹਿਲੇ ਕੁਝ ਸਾਲ ਪਹਿਲੇ ਵੱਡਿਆਂ ਦੇ ਕੋਲ ਹੁੰਦੀ ਸੀ, because of smartphone technology ਜਿੱਕਣ ਵਧੀ ਹੈ। ਤੇ ਸਾਇੰਸ ਦੇ ਨਾਲ ਜਿੱਕਣ ਅਸੀਂ ਜਾਣਦੇ ਹਾਂ ਕਿ ਸਾਡੀ ਲਾਈਫ ਕਾਫੀ ਈਜ਼ੀ ਹੋਈ ਹੈ, ਕੰਫਰਟੇਬਲ ਹੋਈ ਹੈ। ਸੁਵਿਧਾਵਾਂ ਜਿਹੜੀ ਅੱਜਕੱਲ੍ਹ ਅਵੇਲੇਬਲ ਨੇ, ਬਟ ਜੇਕਰ ਸਾਡਾ ਮਨ ਚੰਗਾ ਨਹੀਂ ਸੋਚਦਾ, ਜੇ ਅਸੀਂ ਅੰਦਰ ਤੋਂ ਚੰਗੇ ਇਨਸਾਨ ਨਹੀਂ ਆ, ਮਾਈਂਡਸੈਟ ਸਾਡਾ ਠੀਕ ਨਹੀਂ ਹੈ, ਤੇ ਅਸੀਂ ਇਹੀ ਸੇਮ ਟੈਕਨੋਲੋਜੀ ਦਾ ਮਿਸਯੂਜ਼ ਕਰਕੇ ਆਪਣਾ ਤੇ ਦੂਜਿਆਂ ਦਾ ਨੁਕਸਾਨ ਵੀ ਕਰ ਸਕਨੇ ਹਾਂ।
ਇਹ ਤਾਂ ਕਾਫੀ ਹੋ ਵੀ ਰਿਹਾ ਸੱਚੜਾ।
ਹਾਂਜੀ।
ਹਰ ਪੱਖੋਂ ਅਸੀਂ ਦੇਖਦੇ ਹਾਂ। ਰਾਈਟ। ਜੇ ਉਦਾਹਰਨ ਵਜੋਂ ਅਸੀਂ ਜਿਹੜਾ ਸੋਸ਼ਲ ਮੀਡੀਆ ਦੇਖ ਲਈਏ, ਹਾਂਜੀ, ਇੰਟਰਨੈਟ, ਗੂਗਲ, ਰਾਈਟ, ਤਾਂ ਇਹ ਜਿਹੜਾ ਕਿੰਨਾ ਇਹ ਸਿਸਟਮ ਅਬਿਊਜ਼ ਵੀ ਹੋ ਰਿਹਾ। ਹਾਂਜੀ। ਹਾਂ, ਤੁਸੀਂ ਠੀਕ ਆਖਿਆ ਕਿ ਇਹਦੇ ਲਈ ਸਾਨੂੰ ਜਿਹੜੀ ਹੈ ਠੀਕ ਸੋਝੀ ਸਮਝ ਵੀ ਥੋੜ੍ਹੀ ਜ਼ਰੂਰੀ ਆ ਕਿ ਇਹਦੀ ਵਰਤੋਂ ਕਿਵੇਂ ਕਰਨੀ ਆ ਔਰ ਕਿਸ ਲਈ ਕਰਨੀ ਆ। ਰਾਈਟ। ਇਹ ਬੜਾ ਮਹੱਤਵਪੂਰਨ ਆ ਜੀ।
ਹਾਂਜੀ, ਤੇ ਉਹੀ ਲਾਈਫ ਦੇ ਪ੍ਰਿੰਸੀਪਲਸ, ਕਿਵੇਂ ਆਪਣੀ ਲਾਈਫ ਨੂੰ ਜੀਣਾ ਹੈ, ਤੇ ਉਹ ਜਦੋਂ ਅਸੀਂ ਧਰਮ ਨਾਲ ਜੁੜਨੇ ਆ ਤੇ ਚੰਗੇ ਗੁਣ ਅਸੀਂ ਅਪਣਾਉਂਦੇ ਆ ਤੇ ਉਹਦੇ ਹਿਸਾਬ ਨਾਲ ਜਦੋਂ ਅਸੀਂ ਆਪਣਾ ਜੀਵਨ ਜੀਣਾ ਸ਼ੁਰੂ ਕਰਨੇ ਆ ਤੇ ਇਹ ਚੀਜ਼ਾਂ ਜਿਹੜੀ ਇੰਪੋਰਟੈਂਟ ਇਨਵੈਂਸ਼ਨਸ ਨੇ, ਇਹ ਸਾਰੀ ਆਪਣੀ ਅਸੀਂ ਪ੍ਰੋਗਰੈਸ ਵਾਸਤੇ ਯੂਜ਼ ਕਰਾਂਗੇ, ਨਾ ਕਿ ਆਪਣੇ ਤੇ ਦੂਜਿਆਂ ਦੇ ਨੁਕਸਾਨ ਲਈ। ਹਾਂਜੀ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਸ ਤੋਂ ਇਲਾਵਾ ਜਿਹੜਾ ਇੱਕ ਤੇ ਪੱਖ ਬੜਾ ਵਧੀਆ ਤੁਸੀਂ ਦੱਸਿਆ ਕਿ ਜੇ ਅਸੀਂ ਧਰਮ ਨਾਲ ਜੁੜੇ ਹੋਏ ਹਾਂ ਤਾਂ ਸਾਨੂੰ ਸਹੀ ਅਤੇ ਗਲਤ ਦਾ ਸਾਨੂੰ ਠੀਕ ਪਤਾ ਲੱਗੂਗਾ ਕਿ ਗਲਤ ਦਿਸ਼ਾ ਕਿਹੜੀ ਆ ਔਰ ਸਹੀ ਦਿਸ਼ਾ ਕਿਹੜੀ ਆ। ਤਾਂ ਅਸੀਂ ਇਹ ਨਿਰਣਾ ਕਰਕੇ ਅਸੀਂ ਜੇ ਇਹ ਜਿਹੜੀਆਂ ਵਿਗਿਆਨ ਜਿਹੜਾ ਧਰਮ ਕੋਈ ਧਰਮ ਦਾ ਵਿਰੋਧੀ ਨਹੀਂ, ਇਹ ਆਮ ਭਾਵੇਂ ਕਿਹਾ ਜਾਂਦਾ ਕਿ ਜਿਹੜਾ ਧਰਮ ਵਰਸਸ ਜਿਹੜਾ ਉਹ ਵਿਗਿਆਨ, ਪਰ ਅਸਲ ਵਿੱਚ ਜੇ ਕਿਹਾ ਜਾਵੇ ਤਾਂ ਜ਼ਿਆਦਾ ਠੀਕ ਆ ਕਿ ਧਰਮ ਪਲੱਸ ਵਿਗਿਆਨ, ਜਿਹੜੇ ਦੋਵੇਂ ਜਿਹੜੇ ਆ, ਇਹ ਆਪੋ ਆਪਣਾ ਉਹਨਾਂ ਦਾ ਖੇਤਰ ਆ।
ਆਪੋ ਆਪਣੇ ਖੇਤਰ ਵਿੱਚ ਜਿਹੜਾ ਇਹਨਾਂ ਦੀ ਆਪਣੀ ਮਹੱਤਤਾ, ਜ਼ਰੂਰਤ ਆ, ਲੋੜ ਆ, ਅਤੇ ਦੋਨਾਂ ਤੋਂ ਮਨੁੱਖ ਜਿਹੜਾ ਉਹ ਲਾਭ ਉਠਾ ਰਿਹਾ। ਫਰਕ ਇਹ ਵੀ ਇਤਨਾ ਕਿ ਜਿਹੜਾ ਵਿਗਿਆਨ ਆ, ਉਹ ਜਿਹੜਾ ਪਦਾਰਥ ਵਿੱਚ, ਪਦਾਰਥਵਾਦ ਜਿਹੜਾ ਸਾਡਾ ਜ਼ਿੰਦਗੀ ਦਾ ਇੱਕ ਬੜਾ ਅਹਿਮ ਹਿੱਸਾ, ਜਿਹਨੂੰ ਸਾਨੂੰ ਜ਼ਰੂਰਤ ਆ, ਜੋ ਕੋਈ ਵੀ ਵਿਗਿਆਨ ਨੇ ਸਾਡੀ ਝੋਲੀ ਵਿੱਚ ਪਾਇਆ, ਭਾਵੇਂ ਉਹ ਸਮਾਰਟਫੋਨ ਦੇ ਰੂਪ ਵਿੱਚ ਆ, ਚਾਹੇ ਉਹ ਗੂਗਲ ਰਾਹੀਂ ਆ, ਇੰਟਰਨੈਟ ਰਾਹੀਂ ਆ, ਜਾਂ ਪੁਲਾੜ ਯਾਤਰਾ, ਬਹੁਤ ਕੁਝ ਜੋ ਵੀ ਹੈ, ਇਹਦੇ ਲਈ ਇਸ ਮਨੁੱਖ ਨੂੰ ਬੜਾ ਲਾਭ ਪਹੁੰਚਿਆ, ਜੇ ਕੋਈ ਸੰਦੇਹ ਹੈ ਹੀ ਨਹੀਂ।
ਕਾਫੀ।
ਪਰ ਦੂਜੇ ਪਾਸੇ ਜਿਹੜਾ ਸਾਡਾ ਅੰਦਰਲਾ ਜਿਹੜਾ ਖੋਖਲਾਪਨ ਆ, ਉਹ ਜਿਹੜਾ ਉਹ ਉਹਦਾ ਵਧਿਆ, ਪਰ ਉਹ ਧਰਮ ਹੀ ਆ ਜਿਹੜਾ ਸਾਡਾ ਅੰਦਰਲੇ ਖਾਲੀਪਨ ਨੂੰ ਮਿਟਾਉਂਦਾ, ਦੂਰ ਕਰਦਾ, ਉਹਨੂੰ ਭਰਦਾ।
ਉਹ ਵਧਿਆ।
ਇਸ ਲਈ ਤੁਸੀਂ ਜਿਹੜੇ ਹੋਰ ਪੱਖ ਆ ਜਿਹੜੇ, ਜਿਹਦੇ ਨਾਲ ਅਸੀਂ ਆਪਣੇ ਅੰਦਰਲੇ ਖੋਖਲੇਪਨ ਨੂੰ ਦੂਰ ਕਰ ਸਕਦੇ ਹਾਂ, ਮਿਟਾ ਸਕਦੇ ਹਾਂ, ਕਿਉਂਕਿ ਅੱਜ ਭਾਵੇਂ ਜਿਹੜਾ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਤਾਂ ਮਨੁੱਖ ਦਾ ਸਰਕਲ ਜਿਹੜਾ ਉਹ ਕਈਆਂ ਦਾ ਬਹੁਤ ਵੱਡਾ ਸਰਕਲ ਆ, ਪਰ ਵੱਡਾ ਸਰਕਲ ਹੋਣ ਦੇ ਬਾਵਜੂਦ ਵੀ ਉਹ ਇਕੱਲਾ, ਉਹ ਤੁਹਾਨੂੰ ਇਕੱਲਾਪਨ, ਇਕੱਲਪਨ ਨੂੰ ਦੂਰ ਨਹੀਂ ਕਰਦਾ।
ਇਕੱਲੇ ਨੇ।
ਤਾਂ ਤੁਸੀਂ ਇਹਦੇ ਸੰਬੰਧ ਵਿੱਚ ਥੋੜ੍ਹਾ ਜਿਹਾ ਕੁਝ ਕਹਿਣਾ ਚਾਹੋਗੇ?
ਹਾਂਜੀ, ਜਿਕਨ ਸੋਸ਼ਲ ਮੀਡੀਆ ਦਾ ਵੀ ਯੂਜ਼ ਹਰ ਏਜ ਗਰੁੱਪ 'ਚ ਹੁਣ ਵਧਿਆ, ਛੋਟੇ ਛੋਟੇ ਟੀਨੇਜਰਸ, ਯੰਗਸਟਰਸ ਵੀ ਕਾਫੀ ਇਨਵੋਲਵ ਰਹਿੰਦੇ ਨੇ ਸੋਸ਼ਲ ਮੀਡੀਆ 'ਚ। ਤੇ ਬਸ ਇੱਕ ਦੂਜੇ ਦੀ ਪੋਸਟ ਵੇਖ ਕੇ ਜਿਕਨ ਜੈਲਸੀ ਕ੍ਰੀਏਟ ਹੋਣੀ ਤੇ ਆਪਣੇ ਆਪ ਨੂੰ ਬਸ ਅਨਹੈਲਦੀ ਕੰਪੀਟੀਸ਼ਨ ਕ੍ਰੀਏਟ ਕਰਨਾ ਆਪਸ 'ਚ, ਸੁਪੀਰੀਅਰ, ਇਨਫੀਰੀਅਰ, ਇਹ ਸਾਰੀ ਫੀਲਿੰਗ ਸਾਡੇ ਅੰਦਰ ਆਉਂਦੀ ਹੈ। ਤੇ ਜਿਕਨ ਇੱਕ ਵਾਰੀ ਮੈਂ ਤੁਹਾਡੀ YouTube 'ਚ ਵੀਡੀਓ ਵੀ ਵੇਖੀ ਸੀ, ਜਿਕਨ ਉਸ ਤੁਹਾਡੀ ਰੀਸ ਦੇ ਬਾਰੇ ਤੁਸੀਂ ਗੱਲ ਕੀਤੀ ਸੀ।
ਰੀਸ।
ਰੀਸ, ਹਾਂਜੀ।
ਹਾਂਜੀ।
ਤੇ ਤੁਸੀਂ ਕਿਹਾ ਸੀ ਕਿ ਜਿਕਨ ਚੰਗੀ ਰੀਸ ਅਸੀਂ ਕਰਨੇ ਆ, ਕਿਸੇ ਦੇ ਚੰਗੇ ਗੁਣ ਵੇਖ ਕੇ ਜੇ ਉਹ ਆਪਣੇ ਜੀਵਨ ਤੇ ਅਪਣਾਉਣ ਦੀ ਕੋਸ਼ਿਸ਼ ਕਰਨੇ ਆ, ਤੇ ਉਹਦੇ ਨਾਲ ਸਾਡੀ ਗਰੋਥ ਹੁੰਦੀ ਹੈ ਤੇ ਚੰਗਾ ਸਾਡਾ ਜੀਵਨ ਵੀ ਇੰਪਰੂਵ ਹੁੰਦਾ ਹੈ। ਤੇ ਚੰਗੀ ਰੀਸ 'ਚ ਕੋਈ ਪ੍ਰੋਬਲਮ ਨਹੀਂ ਹੈ, ਬਟ ਜੇਕਰ ਜੈਲਸੀ ਜਦੋਂ ਸਾਡੇ ਅੰਦਰ ਆਉਂਦੀ ਹੈ, ਤੇ ਜੇ ਜੈਲਸੀ ਹੈ ਸਾਡੇ ਅੰਦਰ ਤੇ ਅਸੀਂ ਜੀਵਨ 'ਚ ਅੱਗੇ ਨਹੀਂ ਵਧ ਸਕਦੇ, ਉਹ ਸਾਡੀ ਰੁਕਾਵਟ ਬਣਦੀ ਹੈ। ਜਾਂ ਨਾ ਹੀ ਜਦੋਂ ਅਸੀਂ ਸੰਗਤ ਨਾਲ ਜੁੜਨੇ ਆ, ਆਪਣਾ ਮਨ ਜੋੜ ਕੇ ਚੰਗੇ ਜਿਕਨ ਸ਼ਬਦਾਂ ਨਾਲ ਆਪਣਾ ਮਨ ਜੋੜਨੇ ਆ, ਧਰਮ ਦੀ ਗੱਲਾਂ ਸਿੱਖਨੇ ਆ, ਫਿਰ ਉਹਦੇ ਹਿਸਾਬ ਨਾਲ ਆਪਣੇ ਜੀਵਨ 'ਚ ਚੱਲਣ ਦੀ ਕੋਸ਼ਿਸ਼ ਕਰਨੇ ਆ, ਤੇ ਬਸ ਇਹ ਜਿਹੜੇ ਅਵਗੁਣ ਨੇ ਸਾਡੇ ਮਨ ਦੇ, ਉਹ ਸਾਰੇ ਦੂਰ ਹੁੰਦੇ ਨੇ। ਤੇ ਜਿਕਨ ਗੁਰਬਾਣੀ ਵਿੱਚ ਵੀ ਲਾਈਨ ਹੈ ਕਿ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਤੇ ਬਸ ਸਾਡੀ ਜੈਲਸੀ ਤੇ ਸਾਡੇ ਅਵਗੁਣ ਧਰਮ ਨਾਲ ਜੁੜਨ ਨਾਲ, ਉਹ ਗੱਲਾਂ ਸਿੱਖਣ ਨਾਲ ਉਹ ਮਿਟਦੇ ਨੇ ਸਾਡੇ ਜੀਵਨ ਤੋਂ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਵਿਗਿਆਨ ਆ, ਇਹਨੇ ਸਾਡੀ ਝੋਲੀ ਵਿੱਚ ਬਹੁਤ ਕੋਈ ਸਾਡੀਆਂ ਸਹੂਲਤਾਂ ਜਿਹੜੀਆਂ ਸਾਡੀ ਪ੍ਰੋਵਾਈਡ ਕੀਤੀਆਂ, ਜਿਨ੍ਹਾਂ ਦਾ ਅਸੀਂ ਲਾਭ ਉਠਾ ਰਹੇ ਹਾਂ। ਪਰ ਵਿਗਿਆਨ ਜਿਹੜਾ ਇੱਕ ਅਸੀਂ ਵਧੀਆ ਇਨਸਾਨ ਕਿਵੇਂ ਬਣਨਾ, ਇਨਸਾਨੀਅਤ ਵਾਲੇ ਇੱਕ ਦੈਵੀ ਗੁਣ ਜਿਹੜੇ ਆ, ਉਹ ਧਾਰਨ ਕਰ ਆਪਣੇ ਵਿਵਹਾਰ ਵਿੱਚ ਕਿਵੇਂ ਲਿਆਉਣੇ ਆ, ਜਾਂ ਸਾਡੀ ਜ਼ਿੰਦਗੀ ਦਾ ਅਸਲ ਮਕਸਦ ਕੀ ਆ, ਮਨੋਰਥ ਕੀ ਆ, ਜਿਹਨੂੰ ਸਮਝ ਕੇ ਅਸੀਂ ਸ਼ਾਂਤ ਹੋ ਸਕਦੇ ਆ, ਸਾਡਾ ਜਿਹੜਾ ਮਨ ਆ ਉਹ ਭਟਕਣਾ ਤੋਂ ਰਹਿਤ ਹੋ ਸਕਦਾ, ਇਹ ਸਾਨੂੰ ਧਰਮ ਹੀ ਦ੍ਰਿੜ ਕਰਾਉਂਦਾ। ਇਹਦੇ ਬਾਰੇ ਤੁਸੀਂ ਥੋੜਾ ਜਿਹਾ ਤੁਹਾਡਾ ਜੋ ਐਕਸਪੀਰੀਅੰਸ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੇਕਰ ਗੂਗਲ ਵਿੱਚ ਵੀ ਵੇਖਿਆ ਜਾਏ, ਇਨਫੋਰਮੇਸ਼ਨ ਸਾਰੀ ਅਵੇਲੇਬਲ ਹੈ ਤੇ ਬਸ ਅਸੀਂ ਮੋਸਟ ਆਫ the time ਆਪਣੇ ਫੋਨ ਨਾਲ ਜੇਕਰ ਸਪੈਂਡ ਕਰਨੇ ਆ, ਜਦੋਂ ਵੀ ਫ੍ਰੀ ਟਾਈਮ ਹੋਇਆ ਫੋਨ 'ਚ, ਤੇ ਬਸ ਓਵਰ ਇਨਫੋਰਮੇਸ਼ਨ ਦੇ ਕਾਰਨ ਸਾਡੀ ਓਵਰ ਥਿੰਕਿੰਗ ਤੇ ਹੌਲੀ ਹੌਲੀ ਇਹ ਸਟ੍ਰੈਸ, ਡਿਪਰੈਸ਼ਨ ਦਾ ਕਾਰਨ ਬਣਦੀ ਹੈ ਇਹ ਸਭ। ਹਾਂਜੀ, ਤੇ ਬਸ ਜਦੋਂ ਅਸੀਂ ਫਿਰ ਇਹ ਜਦੋਂ ਪ੍ਰੋਬਲਮ ਬਹੁਤ ਵੱਧ ਜਾਏ ਤੇ ਫਿਰ ਲੋਕੀ ਕਾਉਂਸਲਰ, ਸਾਈਕੋਲੋਜਿਸਟ ਦੇ ਕੋਲ ਜਾਂਦੇ ਨੇ ਜਸਟ ਆਪਣੇ ਮਨ ਨੂੰ ਸ਼ਾਂਤ ਕਰਨ ਲਈ, ਕਿ ਮਨ ਉਹਨਾਂ ਦਾ ਇੰਨਾ ਪਰੇਸ਼ਾਨ ਕਰਦਾ ਹੈ ਉਹਨਾਂ ਨੂੰ। ਤੇ ਬਸ ਡੇਲੀ ਜੇ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਧਰਮ ਦੀ ਗੱਲਾਂ, ਚੰਗਾ ਗੱਲਾਂ ਜੋ ਆਪਣੇ ਮਨ ਨੂੰ ਡੇਲੀ ਸਮਝਾਉਂਦੇ ਆ, ਸਿਖਾਉਂਦੇ ਆ, ਤੇ ਅਸੀਂ ਆਪ ਹੀ ਆਪਣੇ ਮਨ ਦੀ ਕਾਉਂਸਲਿੰਗ ਕਰਕੇ ਸਾਰੀ ਮਾਨਸਿਕ ਪਰੇਸ਼ਾਨੀਆਂ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਹਾਂਜੀ।
ਅਸੀਂ ਕਹਿ ਸਕਦੇ ਹਾਂ ਕਿ ਵਿਗਿਆਨ ਜਿਹੜੀਆਂ ਜਿਵੇਂ ਜਿਵੇਂ ਸਾਨੂੰ ਬਹੁਤ ਕੁਝ ਪ੍ਰੋਵਾਈਡ ਕਰ ਰਿਹਾ, ਸਹੂਲਤਾਂ ਪ੍ਰੋਵਾਈਡ ਕਰ ਰਹੇ ਆ, ਸਾਨੂੰ ਇਹਦੇ ਕੋਈ ਸ਼ੱਕ ਨਹੀਂ ਕਿ ਅਸੀਂ ਮਾਣ ਰਹੇ ਹਾਂ, ਪਰ ਜਿਹੜੀ ਮਨ ਦੀ ਸ਼ਾਂਤੀ ਆ, ਉਹ ਸਾਥੋਂ ਜਿਹੜੀ ਆ ਉਹ ਦਿਨੋਂ ਦਿਨ ਅਸੀਂ ਤੋਂ ਦੂਰ ਹੋ ਜਾ ਰਹੇ ਹਾਂ।
ਉਹ ਧਰਮ
ਇਹ ਦੂਰੀ ਵੱਧਦੀ ਜਾ ਰਹੀ ਹੈ, ਜਿਹਦੇ ਕਾਰਨ ਕਈ ਤਰ੍ਹਾਂ ਦੀਆਂ ਮਾਨਸਿਕ ਪਰੇਸ਼ਾਨੀ ਜਿਹੜੀਆਂ ਉਹ ਵੱਧ ਰਹੀਆਂ। ਇਸ ਕਰਕੇ ਮਾਨਸਿਕ ਰੋਗੀਆਂ ਦੀ ਜਿੰਨੀ ਗਿਣਤੀ ਅੱਜ ਹੈਗੀ ਆ, ਸ਼ਾਇਦ ਇੰਨੀ ਰੇਸ਼ੋ ਵਿੱਚ ਜਿਹੜੀ ਆ ਉਹ ਪਹਿਲਾਂ ਕਦੀ ਇਸ ਧਰਤੀ ਉੱਤੇ ਨਹੀਂ ਹੋਈ। ਔਰ ਬੜੀ ਤੇਜ਼ੀ ਨਾਲ ਮਾਨਸਿਕ ਰੋਗੀਆਂ ਦੀ ਗਿਣਤੀ ਜਿਹੜੀ ਉਹ ਵੱਧਦੀ ਜਾ ਰਹੀ ਆ।
ਡਿਪਰੈਸ਼ਨ ਕਾਫੀ ਵਧਿਆ।
ਬਹੁਤ ਜ਼ਿਆਦਾ ਜਿਹੜਾ ਜੋ ਵੱਧਦਾ ਜਾ ਰਿਹਾ। ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹਦੇ ਇਲਾਵਾ ਧਰਮ ਜਿਹੜਾ ਉਹ ਸਾਨੂੰ ਹੋਰ ਕਿਹੜੇ ਪੱਖੋਂ ਜਿਹੜਾ ਸਾਨੂੰ ਸੁਚੇਤ ਕਰਦਾ, ਸਾਨੂੰ ਵਧੀਆ ਜ਼ਿੰਦਗੀ ਜਿਉਣ ਲਈ ਸਾਡੀ ਸਹਾਇਤਾ ਕਰਦਾ, ਸਾਡਾ ਮਾਰਗਦਰਸ਼ਨ ਕਰਦਾ? ਇੱਥੇ ਆਪਾਂ ਵੀ ਸ਼ਾਇਦ ਸਪਸ਼ਟ ਕਰ ਦਈਏ ਕਿ ਜਦੋਂ ਅਸੀਂ ਧਰਮ ਸ਼ਬਦ ਵਰਤਦੇ ਹਾਂ ਤਾਂ ਸਾਡਾ ਇਹਦਾ ਭਾਵ ਕੋਈ ਆਰਗੇਨਾਈਜ਼ ਜੋ ਜਥੇਬੰਦਕ ਧਰਮ ਤੋਂ ਗੱਲ ਨਹੀਂ। ਅਸੀਂ ਸਮੁੱਚੇ ਰੂਪ ਵਿੱਚ ਜੋ ਧਰਮ ਦਾ ਅਸਲ ਤੱਤ ਆ, ਜੋ ਕਿ ਯੂਨੀਵਰਸਲ ਆ, ਅਸੀਂ ਉਹਦੀ ਗੱਲ ਕਰ ਰਹੇ ਹਾਂ। ਇਸ ਕਰਕੇ ਕੋਈ ਇਹ ਨਾ ਲੈ ਲਵੇ ਕਿ ਸ਼ਾਇਦ ਅਸੀਂ ਵਿਸ਼ੇਸ਼ ਕਿਸੇ ਧਰਮ ਦੀ ਗੱਲ ਕਰ ਰਹੇ ਹਾਂ। ਇੱਥੇ ਕਿਸੇ ਵਿਸ਼ੇਸ਼ ਜਥੇਬੰਦਕ ਧਰਮ ਦੀ ਗੱਲ ਨਹੀਂ, ਸਮੁੱਚੇ ਰੂਪ ਵਿੱਚ ਧਰਮ ਦੀ ਜੋ ਅਹਿਮੀਅਤ ਆ, ਲੋੜ ਆ, ਜ਼ਰੂਰਤ ਆ, ਜੋ ਇਹਦਾ ਸਾਡੇ ਜੀਵਨ 'ਚ ਮਹੱਤਵ ਆ, ਅਸੀਂ ਇਸ ਪੱਖ ਨੂੰ ਲੈ ਰਹੇ ਹਾਂ। ਭਾਵੇਂ ਦੂਜੇ ਪੱਖ ਜਿਹੜੇ ਉਹਨਾਂ ਆਪੋ ਆਪੋ ਥਾਂ ਬੜੇ ਮਹੱਤਵਪੂਰਨ ਆ, ਜ਼ਰੂਰੀ ਆ, ਪਰ ਅਸੀਂ ਚੂੰਕਿ ਕੇਵਲ ਇੱਕ ਸੀਮਤ ਜਿਹੇ ਭਾਵ ਵਿੱਚ ਇਸ ਦੀ ਚਰਚਾ ਕਰ ਰਹੇ ਹਾਂ। ਇਸ ਲਈ ਕੋਈ ਦਰਸ਼ਕ ਜਿਹੜਾ ਉਹ ਭੁਲੇਖਾ ਨਾ ਖਾ ਜਾਵੇ, ਟਪਲਾ ਨਾ ਖਾ ਜਾਵੇ। ਇਸ ਲਈ ਅਸੀਂ ਇਹ ਵਾਰ-ਵਾਰ ਸਪਸ਼ਟ ਕਰ ਰਹੇ ਹਾਂ ਕਿ ਸਾਡਾ ਇਸ ਸਮੇਂ ਚਰਚਾ ਦਾ ਵਿਸ਼ਾ ਜਿਹੜਾ ਉਹ ਸਮੁੱਚੇ ਰੂਪ ਵਿੱਚ ਜਿਹੜਾ ਉਹ ਆਮ ਜੋ ਧਰਮ ਆ, ਜੋ ਇੱਕ ਫਰਜ਼ ਆ, ਇੱਕ ਡਿਊਟੀ ਆ, ਜੋ ਇਨਸਾਨੀਅਤ ਭਰਪੂਰ ਜਿਹੜਾ ਜੀਵਨ ਆ, ਜੋ ਸਾਨੂੰ ਦੂਜੀਆਂ ਦੁਨੀਆ ਨਾਲੋਂ ਜਿਹੜਾ ਉਹ ਨਿਖੇੜਦਾ, ਸਾਡੀ ਜਿਹੜੀ ਇੱਕ ਵਿਸ਼ੇਸ਼ਤਾ ਇੱਕ ਮਨੁੱਖ ਦੇ ਨਾਤੇ ਉਹਨੂੰ ਜਿਹੜਾ ਉੱਭਰਵੇਂ ਰੂਪ ਵਿੱਚ ਉਹ ਦੁਨੀਆ ਦੇ ਪਲੇਟਫਾਰਮ ਤੇ ਉਭਾਰਦਾ। ਇਸ ਲਈ ਇਸ ਤੋਂ ਇਲਾਵਾ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਧਰਮ ਜਿਹੜਾ ਇਹ ਸਾਡੇ ਲਈ ਇਹਨਾਂ ਪਰਿਸਥਿਤੀਆਂ ਵਿੱਚ, ਅਜਿਹੇ ਵਾਤਾਵਰਨ ਵਿੱਚ ਇਹਦੀ ਹੋਰ ਜਿਹੜੀ ਆ ਉਹ ਸਾਨੂੰ ਲੋੜ ਆ, ਕਿਹੜੇ ਪੱਖ ਜਿਹੜੇ ਆ ਆਪਾਂ ਜਿਹਨਾਂ ਨਹੀਂ ਛੋਹ ਸਕੇ, ਤੁਹਾਡੀ ਨਜ਼ਰਾਂ ਵਿੱਚ, ਤੁਹਾਡੀ ਦ੍ਰਿਸ਼ਟੀ ਵਿੱਚ ਹੋਰ ਕਿਹੜੇ ਪੱਖ ਆ?
ਹਾਂਜੀ, ਜਿਕਨ ਧਰਮ ਨਾਲ ਅਸੀਂ ਜੁੜੇ ਹਾਂ, ਜਿਕਨ ਸੰਤੋਖ ਆਉਂਦਾ ਹੈ ਸਾਡੇ ਅੰਦਰ। ਹਰ ਵੇਲੇ ਕੰਪਲੇਨ ਕਰਨਾ ਉਹ ਸਾਡਾ ਛੁੱਟਦਾ ਹੈ ਤੇ ਜਿੰਨਾ ਸ਼ੁਕਰਾਨਾ ਕਰਨਾ ਅਸੀਂ ਸਿੱਖਨੇ ਆ, ਤੇ ਕਹਿੰਦੇ ਵੀ ਨੇ ਕਿ grateful heart is happy heart, ਤੇ ਜਿੰਨਾ ਅਸੀਂ ਸ਼ੁਕਰਾਨਾ ਕਰਨੇ ਆ ਉਨੀ ਸਾਡੀ ਸਟ੍ਰੈਸ, ਐਂਗਜ਼ਾਇਟੀ ਉਹ ਦੂਰ ਹੁੰਦੀ ਹੈ। ਤੇ ਲੋਕਾਂ ਵਿੱਚ ਵੀ ਇੱਕ ਜੋਤ ਵੇਖਣ ਦੀ ਭਾਵ ਉਹ ਸਾਡੇ ਅੰਦਰ ਆਉਂਦਾ ਹੈ ਕਿ ਕੋਈ ਛੋਟਾ ਵੱਡਾ ਨਹੀਂ, ਅਸੀਂ ਸਾਰੇ ਇਕੁਅਲ ਆ। ਤੇ ਕਈ ਵਾਰੀ ਹੁੰਦਾ ਹੈ ਕਿ ਬਾਹਰੋਂ ਤੋਂ ਅਸੀਂ ਕਿਸੇ ਨਾਲ ਬੜੀ ਚੰਗੀ ਤਰ੍ਹਾਂ ਗੱਲ ਕਰ ਰਹੇ ਹੁੰਦੇ ਆ, ਬਟ ਸਾਡੇ ਮਨ ਤੇ ਵਿਚਾਰ ਚੰਗੇ ਨਹੀਂ ਚੱਲ ਰਹੇ ਹੁੰਦੇ। ਤੇ ਜੇ ਇਹ ਸਿੱਖਿਆ ਹੋਵੇ ਗੁਰਬਾਣੀ ਨਾਲ, ਜੇ ਇਹ ਜੁੜ ਕੇ ਕਿ ਬਾਹਰੋਂ ਵੀ ਅਸੀਂ ਨਿਰਮਲ ਰਹਿਣਾ ਤੇ ਅੰਦਰ ਵੀ ਨਿਰਮਲ, ਤਾਂ ਹੀ ਅਸੀਂ ਜੀਵਨ ਸਹੀ ਤਰ੍ਹਾਂ ਜੀਆ ਤੇ ਤਾਂ ਹੀ ਸਾਡਾ ਜੀਵਨ ਸਫਲ ਹੈ। ਅਜੇ ਅੰਦਰੋਂ ਕੁਛ ਆ, ਬਾਹਰ ਕੁਛ ਹੋਰ ਆ, ਤੇ ਇਹ ਠੀਕ ਨਹੀਂ ਹੈਗਾ। ਹਾਂਜੀ।
ਤੁਹਾਡੇ ਮੈਂ ਇਸ ਸਵਾਲ ਉੱਤਰ ਦੇ ਵਿੱਚ ਮੈਨੂੰ ਇੱਕ ਖਿਆਲ ਆ ਰਿਹਾ ਕਿ ਕਈ ਸੱਜਣ ਜਿਹੜੇ ਆ ਉਹ ਕਈ ਵਾਰ ਐਸਾ ਕਹਿੰਦੇ ਆ ਕਿ ਜਿਹੜੇ ਨੈਤਿਕ ਗੁਣ ਆ, ਵੀ ਉਹੀ ਜ਼ਰੂਰੀ ਆ, ਧਰਮ ਦੀ ਕੋਈ ਜ਼ਰੂਰਤ ਨਹੀਂ। ਇੱਥੇ ਅਸੀਂ ਧਰਮ ਜਿਹੜਾ ਕਿਸੇ ਵਿਸ਼ੇਸ਼ ਧਰਮ ਨਾਲ ਜੁੜ ਕੇ ਜੋ ਆਰਗੇਨਾਈਜ਼ ਧਰਮ ਆ, ਤੇ ਅਸੀਂ ਥੋੜ੍ਹਾ ਜਿਹਾ ਇਹਦੀ ਵੀ ਗੱਲ ਕਰ ਰਹੇ ਹਾਂ। ਕੋਈ ਭਾਵੇਂ ਕਿਸੇ ਨਾਲ ਜਿਹੜਾ ਉਹ ਕਿਸੇ ਨੂੰ ਅਪਣਾਉਂਦਾ, ਭਾਵੇਂ ਕਿਸੇ ਵੀ ਧਰਮ ਨਾਲ ਉਹ ਸੰਬੰਧ ਰੱਖਦਾ, ਤੇ ਇੱਥੇ ਸਮੁੱਚੇ ਰੂਪ ਵਿੱਚ ਜਦੋਂ ਆਖਿਆ ਜਾਂਦਾ, ਕਿਉਂਕਿ ਅਸੀਂ ਸਿੱਖ ਹਾਂ, ਤਾਂ ਸੁਭਾਵਿਕ ਆ ਅਸੀਂ ਜਿਹੜੀ ਆ ਉਹ ਇਸ ਦੇ ਸਿੱਖ ਦੀ ਹੀ ਗੱਲ ਕਰ ਰਹੇ ਹਾਂ। ਉਹ ਇਸ ਕਰਕੇ ਜਿਹੜਾ ਉਹ ਅਸੀਂ ਦੂਜੇ ਦਾ ਆਪੋ ਆਪਣਾ ਥਾਂ ਉਹਨਾਂ ਦੀ ਮਹੱਤਵਪੂਰਨ ਆ, ਉਹਨਾਂ ਦੀ ਜਿਹੜੀ ਉਹਨਾਂ ਦੇ ਜੀਵਨ 'ਚ ਅਹਿਮੀਅਤ ਆ, ਅਸੀਂ ਇਸ ਪੱਖ ਨੂੰ ਨਹੀਂ ਛੋਹ ਰਹੇ ਤੇ ਉਹਦੀ ਚਰਚਾ ਨਹੀਂ ਕਰ ਰਹੇ। ਇੱਕ ਸਿੱਖ ਦੀ ਹੈਸੀਅਤ ਵਿੱਚ ਤੁਹਾਨੂੰ ਮੈਂ ਇਹ ਜਿਹੜਾ ਸਵਾਲ ਪੁੱਛ ਰਿਹਾ ਕਿ ਆਮ ਜਦੋਂ ਕਹਿੰਦੇ ਆ ਵੀ ਜੇ ਨੈਤਿਕਤਾ ਜਿਹੜੀ ਆ ਉਹ ਬੜੀ ਜ਼ਰੂਰੀ ਆ, ਵੀ ਸਾਨੂੰ ਨੈਤਿਕ ਗੁਣ ਧਾਰਨ ਕਰਨੇ ਚਾਹੀਦੇ ਆ, ਸਾਨੂੰ ਧਰਮ ਨਾਲ ਜਿਹੜਾ ਜੁੜਨ ਦੀ ਉਹ ਲੋੜ ਨਹੀਂ। ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਨੈਤਿਕਤਾ ਦਾ ਧਾਰਨੀ ਹੋਣਾ ਹੀ ਜਿਹੜਾ ਉਹ ਮਹੱਤਵਪੂਰਨ ਆ, ਧਰਮ ਦੀ ਕੋਈ ਲੋੜ ਨਹੀਂ, ਜਾਂ ਇਹਨਾਂ ਫਰਕ ਕੀ ਮਹਿਸੂਸ ਕਰਦੇ ਹੋ ਕੁਛ?
ਹਾਂਜੀ, ਜੇ ਨੈਤਿਕ ਗੁਣ ਚੰਗੀ ਸੋਚ ਸਾਡੇ ਮਨ 'ਚ ਰਹਿੰਦੀ ਹੈ। ਬਟ ਜੇਕਰ ਅਸੀਂ ਧਰਮ ਨਾਲ ਜੁੜੇ ਹਾਂ ਤੇ ਅਸੀਂ ਆਪਣੇ ਮਨ ਨੂੰ ਹਰ ਵੇਲੇ ਉਹ ਦ੍ਰਿੜ ਕਰਾ ਸਕਨੇ ਆ। ਜਿਹੜੇ ਗੁਣ ਨੇ, ਜੇਕਰ ਨਿਤਨੇਮ ਹੀ ਅਸੀਂ ਡੇਲੀ ਕਰਨੇ ਆ ਮਾਰਨਿੰਗ 'ਚ, ਆਮ ਡੇਲੀ ਜੇ ਉਸ ਚੀਜ਼ ਨੂੰ ਰਿਪੀਟ ਕਰੋਗੇ ਤੇ ਡੇਲੀ ਆਪਣੇ ਮਨ ਨੂੰ ਸੇਮ ਥਾਟ ਸੈਂਡ ਕਰੋਗੇ ਤੇ ਫਿਰ ਉਹ ਸਾਡੇ ਐਕਸ਼ਨ 'ਚ ਆਉਂਦੇ, ਫਿਰ ਹੌਲੀ ਹੌਲੀ ਸਾਡੇ ਸੰਸਕਾਰ ਬਣ ਜਾਂਦੇ ਨੇ। ਤੇ ਧਰਮ ਨਾਲ ਜੁੜਿਆ ਅਸੀਂ ਉਹ ਗੁਣਾਂ ਨੂੰ ਆਪਣੇ ਦ੍ਰਿੜ ਕਰ ਲੈਂਦੇ ਆ। ਹਾਂਜੀ, ਤੇ ਸਾਡਾ ਮਨ ਫਿਰ ਸਹੀ ਚੀਜ਼ਾਂ ਦਾ ਪੋਜ਼ਿਟਿਵ ਨੈਗੇਟਿਵ ਦਾ ਨਿਰਣੈ ਕਰਨਾ, ਉਹ ਹਰ ਵੇਲੇ ਸੁਚੇਤ ਰਹਿੰਦਾ ਹੈ।
ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਇਹਨੂੰ ਕਿ ਜਿਹੜੇ ਇੱਕ ਧਰਮੀ ਲਈ ਵੀ, ਕੋਈ ਵੀ ਧਰਮੀ ਆ, ਇੱਥੇ ਸਮੁੱਚੇ ਰੂਪ ਗੱਲ ਕਰ ਰਹੇ ਹਾਂ ਕਿ ਧਰਮੀ ਮਨੁੱਖ ਲਈ ਨੈਤਿਕ ਹੋਣਾ ਜਿਹੜਾ ਉਹ ਉਹਦੇ ਵਿੱਚ ਇਹਦੀ ਸ਼ਮੂਲੀਅਤ ਆ, ਉਹਦਾ ਇੱਕ ਹਿੱਸਾ। ਪਰ ਜਿਹੜਾ ਬਿਨਾਂ ਨੈਤਿਕਤਾ ਤੋਂ ਬੰਦਾ ਧਰਮੀ ਸਹੀ ਅਰਥਾਂ ਵਿੱਚ ਨਹੀਂ ਬਣ ਸਕਦਾ। ਜਿਹੜਾ ਪਰ ਨੈਤਿਕਤਾ ਧਰਮ ਤੋਂ ਬਿਨਾਂ ਵੀ ਮਨੁੱਖ ਨਿਭਾ ਸਕਦਾ, ਇਹ ਇੱਕ ਵੱਖਰਾ ਪਹਿਲੂ ਆ। ਪਰ ਕਈ ਵਾਰ ਹੁੰਦਾ ਕਿ ਨੈਤਿਕਤਾ ਜਿਹੜੀ ਕਿ ਤੁਸੀਂ ਉਹਦਾ ਬਾਹਰਲਾ ਪੱਖ ਜ਼ਿਆਦਾ ਹੁੰਦਾ, ਜਾਂ ਜਿਹੜੇ ਕਾਨੂੰਨ ਆ, ਜੋ ਲਾਅ ਬਣੇ ਹੁੰਦੇ ਆ, ਤੁਸੀਂ ਉਹਦੇ ਕਾਰਨ ਕਈ ਵਾਰ ਡਰ ਕਾਰਨ ਕਈ ਵਾਰ ਉਹਨਾਂ ਨੂੰ ਫਾਲੋ ਕਰਦੇ ਆ। ਪਰ ਜਿਹੜਾ ਈਵਨ ਨੈਤਿਕਤਾ ਜਿਹੜੀ ਹੈਗੀ ਆ, ਇਹ ਇਹਦੀ ਓਨੀ ਡੀਪ ਨਹੀਂ ਕਿ ਜਿਹੜੀ ਜਿੱਥੇ ਤੱਕ ਧਰਮ ਜਿਹੜਾ ਤੁਹਾਡੇ ਅੰਦਰ ਜਿਹੜਾ ਉਹ ਪ੍ਰਵੇਸ਼ ਕਰਕੇ ਤੁਹਾਨੂੰ ਇੱਕ ਵਧੀਆ ਇਨਸਾਨ ਹਰ ਸਮੇਂ ਕਿ ਬਿਨਾਂ ਜਾਂ ਕਿਸੇ ਲਾਲਚ ਦੇ, ਡਰ ਦੇ ਜਾਂ ਦਿਖਾਵੇ ਦੇ, ਉਹ ਤੁਹਾਨੂੰ ਸਹੀ ਅਰਥਾਂ ਵਿੱਚ ਇਨਸਾਨੀਅਤ ਦਾ ਫਰਜ਼ ਜਿਹੜਾ ਉਹ ਹਮੇਸ਼ਾ ਤੁਹਾਨੂੰ ਚੇਤੇ ਕਰਾਉਂਦਾ ਰਹਿੰਦਾ।
ਹਰ ਸਮੇਂ ਬਣੇ,
ਇਸ ਲਈ ਤੁਸੀਂ ਕਿਸੇ ਨੂੰ ਖੁਸ਼ ਕਰਨ ਲਈ ਨਹੀਂ, ਦਿਖਾਵੇ ਲਈ ਨਹੀਂ, ਕੋਈ ਪ੍ਰਾਪਤੀ ਕਰਨ ਲਈ ਨਹੀਂ, ਬਲਕਿ ਜੋ ਸਮਝਦੇ ਹੋ ਕਿ ਮੈਂ ਇਨਸਾਨ ਹਾਂ, ਇਨਸਾਨੀ ਜੋ ਫਰਜ਼ ਆ, ਉਹਨਾਂ ਨੂੰ ਨਿਭਾਉਣ ਲਈ ਤੁਸੀਂ ਤਤਪਰ ਰਹਿੰਦੇ ਹੋ। ਜਿਵੇਂ ਉਦਾਹਰਨ ਵਜੋਂ ਫੁੱਲ ਆ, ਫੁੱਲ ਜਿਹੜਾ ਉਹ ਖਿੜਦਾ, ਖੁਸ਼ਬੂ ਬਣਦਾ, ਫਿਰ ਉਹ ਕੁਦਰਤ ਕੁਮਲਾ ਜਾਂਦਾ, ਉਹਨੂੰ ਕੋਈ ਸੁਗੰਧੀ ਦੇ ਕੇ ਉਹਨੂੰ ਕੁਝ ਨਹੀਂ ਮਿਲਦਾ।
ਹਾਂਜੀ।
ਉਹਦਾ ਕੰਮ ਆ ਆਪਣਾ, ਜੇ ਉਹਨੂੰ ਪੁੱਛੀਏ ਤੈਨੂੰ ਕੀ ਲਾਭ ਆ ਵੀ ਤੂੰ ਇੰਨਾ ਖਿੜਦਾ, ਖੁਸ਼ਬੂ ਬਣਦਾ, ਮੁੜ ਕੇ ਆਖਰ ਤੂੰ ਮਿੱਟੀ 'ਚ ਮਿਲ ਜਾਂਦਾ। ਤਾਂ ਉਹਦਾ ਉਹ ਮੇਰੇ ਜ਼ਿੰਦਗੀ ਦਾ ਪਰਪਸ ਹੀ ਹੈ, ਮਨੋਰਥ ਇਹੀ ਆ ਕਿ ਖਿੜਨਾ, ਮਹਿਕ ਬਣਨਾ ਔਰ ਫਿਰ ਵਿਦਾ ਹੋ ਜਾਣਾ।
ਦੂਜਿਆਂ
ਤੋ ਧਰਮ ਦੀ ਗੱਲ ਵੱਖਰੀ ਹੈ ਕਿ ਆਮ ਤੌਰ ਤੇ ਮਨੁੱਖ ਧਰਮ ਨੂੰ ਇੱਕ ਕਰਮ ਕਾਂਡ ਹੀ ਸਮਝ ਲੈਂਦਾ ਕਿ ਸ਼ਾਇਦ ਕੋਈ ਕਰਮ ਕਾਂਡ ਨਿਭਾ ਦੇਣੇ ਹੀ ਧਰਮ ਆ। ਪਰ ਅਸੀਂ ਧਰਮ ਦੇ ਉਸ ਪੱਖ ਦੀ ਗੱਲ ਕਰ ਰਹੇ ਹਾਂ ਜਿਹੜਾ ਕਿ ਸਹੀ ਅਰਥਾਂ ਵਿੱਚ ਜਿਹੜਾ ਉਹ ਰੂਹਾਨੀਅਤ ਵਾਲਾ ਜੀਵਨ ਆ, ਭਾਵੇਂ ਉਹ ਕਿਸੇ ਵਿਸ਼ੇਸ਼ ਧਰਮ ਨਾਲ ਮਨੁੱਖ ਜੁੜਿਆ ਵੀ ਹੋਇਆ, ਜਥੇਬੰਦਕ ਧਰਮ ਨਾਲ, ਪਰ ਉਹਦੇ ਅੰਦਰ ਜਿਹੜਾ ਇਹ ਰੂਹਾਨੀਅਤ ਵਾਲਾ ਪੱਖ ਆ, ਜਿਹੜਾ ਕਿ ਯੂਨੀਵਰਸਲ ਆ, ਵਿਸ਼ਵ ਵਿਆਪੀ ਆ, ਇਹ ਜਿਹੜੇ ਧਰਮ ਦੇ ਗੁਣ ਆ, ਤੱਤ ਆ, ਇਹ ਕਿਸੇ ਇੱਕ ਵਿਸ਼ੇਸ਼ ਧਰਮ ਵਿੱਚ ਨਹੀਂ, ਬਲਕਿ ਲਗਭਗ ਸਾਰੇ ਧਰਮਾਂ ਦਾ ਇਹ ਆਧਾਰ ਆ। ਜੇ ਅਸੀਂ ਕੱਢ ਦਈਏ ਤਾਂ ਧਰਮ ਦਾ ਕੋਈ ਵਜੂਦ ਨਹੀਂ ਰਹਿੰਦਾ।
ਹਾਂਜੀ।
ਤੋ ਇਸ ਲਈ ਜਿਹੜਾ ਤੁਸੀਂ ਕਾਨੂੰਨ ਦੇ ਡਰੋਂ, ਜੇ ਆਪਾਂ ਕਾਨੂੰਨ ਦੀ ਗੱਲ ਕਰੀਏ, ਉਹਦੇ ਡਰੋਂ ਤੁਸੀਂ ਚੰਗੇ ਕੰਮ ਕਰ ਸਕਦੇ ਹੋ, ਪਰ ਤੁਹਾਡੇ ਮਨ ਵਿੱਚੋਂ ਜਿਹੜਾ ਮਾੜੇ ਖਿਆਲ ਦੂਰ ਹੋਣੇ ਜ਼ਰੂਰੀ ਨਹੀਂ।
ਮੈਂ ਚੰਗਾ ਬੋਲ ਸਕਦਾ, ਚੰਗਾ ਕਰ ਸਕਦਾ, ਪਰ ਜ਼ਰੂਰੀ ਨਹੀਂ ਕਿ ਇਹ ਕਰਦਿਆਂ ਮੇਰੇ ਅੰਦਰ ਜਿਹੜੀ ਉਹ ਕੋਈ ਮਨ ਭਾਵਨਾ ਨਾ ਹੋਵੇ, ਨੀਅਤ ਮੇਰੀ ਜਿਹੜੀ ਉਹ ਚੰਗੀ ਹੋਵੇ। ਤੋ ਇਹ ਧਰਮ ਹੀ ਅਸਲ ਜਿਹੜਾ ਕਿ ਜਿਹੜਾ ਸਾਨੂੰ ਇਹ ਸਿਖਾਉਂਦਾ ਕਿ ਤੂੰ ਜਿਹੜਾ ਕਰਨਾ, ਬੁਰਾ ਕਰਨਾ ਤਾਂ ਬੜੇ ਦੂਰ ਦੀ ਗੱਲ ਆ, ਪਰ ਤੂੰ ਕਿਸੇ ਬਾਰੇ ਮਾੜਾ ਬੁਰਾ ਆਪਣੇ ਮਨ ਵਿੱਚ ਵੀ ਨਾ ਸੋਚ। ਜਿਵੇਂ ਆਪਾਂ ਗੁਰਬਾਣੀ ਦਾ ਉਦਾਹਰਨ ਲੈ ਲਈਏ ਕਿ ਗੁਰੂ ਸਾਹਿਬ ਕਹਿੰਦੇ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਹਿੰਦੇ ਮੈਂ ਤੁਹਾਨੂੰ ਦੱਸਾਂ ਕਿ ਅਸਲ ਜਿਹੜਾ ਸਕੂਨ ਆ, ਸ਼ਾਂਤੀ ਜਿਹਨੂੰ ਸੰਸਾਰ ਲੱਭਦਾ ਫਿਰਦਾ, ਜੇ ਅਸੀਂ ਆਮ ਗੱਲ ਕਰੀਏ ਕਿ ਮਨੁੱਖ ਜਿੰਨੇ ਵੀ ਦੌੜ ਭੱਜ ਕਰਦਾ ਤਾਂ ਦੌੜ ਭੱਜ ਦੇ ਪਿੱਛੇ ਜੋ ਮਕਸਦ ਆ, ਮਨੋਰਥ ਆ, ਉਹ ਸੁੱਖ ਆ, ਉਹ ਸ਼ਾਂਤੀ ਆ।
ਸ਼ਾਂਤੀ।
ਪਰ ਕਰਦਿਆਂ ਹੋਏ ਵੀ ਮਨੁੱਖ ਨੂੰ ਸ਼ਾਂਤੀ ਥਾਂ ਅਸ਼ਾਂਤੀ ਪੱਲੇ ਪੈਂਦੀ ਆ। ਗੁਰੂ ਸਾਹਿਬ ਕਹਿੰਦੇ ਸੀ, ਆਹ ਦੱਸਾਂ ਤੈਨੂੰ ਮੈਂ ਕਿ ਅਸਲ ਵਿੱਚ ਤੈਨੂੰ ਸ਼ਾਂਤੀ ਕਿਵੇਂ ਮਿਲਦੀ, ਸਕੂਨ ਮਿਲੂਗਾ, ਸ਼ਾਂਤੀ ਕਿਵੇਂ ਮਿਲੂਗੀ, ਤੂੰ ਸੁਖੀ ਕਿਵੇਂ ਰਹਿ ਸਕਦਾ। ਤੂੰ ਕਹਿੰਦੇ ਦੇਖ ਕਿ ਤੂੰ ਪਰ ਤੋਂ ਭਾਵ ਦੂਸਰਾ, ਪਰਾਇਆ ਜੋ ਆਪਣਾ ਨਹੀਂ, ਜੋ ਤੂੰ ਆਪਣਾ ਨਹੀਂ ਸਮਝਦਾ ਦੂਜਾ, ਤੂੰ ਉਹਨਾਂ ਦਾ ਆਪਣੇ ਮਨ ਵਿੱਚ ਵੀ ਉਹਨਾਂ ਬਾਰੇ ਮਾੜਾ ਨਾ ਸੋਚ। ਕਰਨਾ ਤਾਂ ਬੜੀ ਦੂਰ ਦੀ ਗੱਲ ਆ, ਤੂੰ ਆਪਣੇ ਮਨ ਵਿੱਚ ਵੀ ਮਾੜੀ ਸੋਚ ਨਾ ਲਿਆ, ਤਾਂ ਵਿਸ਼ਵਾਸ ਕਰ ਕਿ ਤੈਨੂੰ ਅਸਲ ਸਕੂਨ ਮਿਲੂਗਾ। ਤੋ ਧਰਮ ਦੀ ਜਿਹੜੀ ਪਹੁੰਚ ਆ ਜਿਹੜੀ ਆ, ਉਹ ਜਿਹੜੀ ਆ ਨੈਤਿਕਤਾ ਨਾਲੋਂ ਕਿਤੇ ਜ਼ਿਆਦਾ ਜਿਹੜੀ ਆ ਉਹ ਡੂੰਘੀ ਆ, ਬੜੀ ਡੀਪ ਆ, ਜਿਹੜੀ ਕਿ ਮਨੁੱਖ ਨੂੰ ਹਰ ਸਮੇਂ ਅਹਿਸਾਸ ਕਰਾਉਂਦੀ ਆ ਕਿ ਕੋਈ ਪਰਮ ਸ਼ਕਤੀ ਆ ਕਿ ਜਿਹਦੇ ਮੈਂ ਹਮੇਸ਼ਾ ਉਹਦੀ ਦ੍ਰਿਸ਼ਟੀ ਵਿੱਚ ਆ। ਮੈਂ ਉਹਦੋਂ ਆਪਣਾ ਦੁਨੀਆ ਤੋਂ ਤਾਂ ਮੈਂ ਆਪਣਾ ਕਰਮ ਲੁਕਾ ਸਕਦਾ, ਪਰ ਉਹਦੇ ਤੋਂ ਨਹੀਂ ਲੁਕਾ ਸਕਦਾ।
ਉਹਨਾਂ ਤੋਂ ਨਹੀਂ,
ਤੇ ਜਿਹੜੀ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਕਿ ਜਿਹੜਾ ਇਹ ਸਮਝਦਾ ਕਿ ਰੱਬ ਤਾਂ ਹਰ ਥਾਂ, ਤਾਂ ਉਹ ਕਿਸੇ ਦਾ ਬੁਰਾ ਕਿਵੇਂ ਕਰ ਸਕਦਾ, ਭਾਵੇਂ ਉਹ ਨਹੀਂ ਕਰ ਸਕਦਾ। ਤੇ ਲਈ ਧਰਮ ਜਿਹੜਾ, ਜੋ ਤੁਸੀਂ ਗੱਲ ਕਰ ਰਹੇ ਸੀ, ਮੈਂ ਕਿਹਾ ਇਹ ਕਹਿਣਾ ਚਾਹੁੰਦੇ ਹੋ ਕਿ ਧਰਮ ਜਿਹੜਾ ਇਹ ਮਨੁੱਖ ਦੇ ਅੰਦਰ ਜਿਹੜੀ ਉਹ ਸੋਚ ਪੈਦਾ ਕਰਦਾ, ਜਿਹੜੀ ਸੋਚ ਜਿਹੜੀ ਆ ਇਹਨੂੰ ਅੰਦਰੋਂ ਬਾਹਰੋਂ ਪਵਿੱਤਰ ਰੱਖਦੀ ਆ। ਮਤਲਬ ਜਿਹੜੀ ਆ ਜ਼ਰੂਰੀ ਨਹੀਂ ਕਿ ਜੋ ਬਾਹਰੋਂ ਬੰਦਾ ਕਰ ਰਿਹਾ, ਅੰਦਰੋਂ ਵੀ ਉਹਦਾ, ਉਹਨਾਂ ਜਦੋਂ ਤੁਸੀਂ ਪਾਵਨ ਬਾਣੀ ਦਾ ਫਰਮਾਨ ਵੀ ਜਿਹੜਾ ਉਹਦਾ ਭਾਵ ਅਰਥ ਸਾਂਝਾ ਕੀਤਾ ਕਿ ਉਹਦੇ ਮਨ ਵਿੱਚ ਵੀ ਜਿਹੜੀ ਆ ਉਹ ਪਵਿੱਤਰਤਾ ਹੁੰਦੀ ਆ। ਉਹ ਬਾਹਰੋਂ ਤੇ ਹੈ ਹੀ ਆ ਬਾਹਰੋਂ, ਪਰ ਅੰਦਰ ਵੀ ਉਹਦੇ ਪਵਿੱਤਰਤਾ ਹੁੰਦੀ ਆ। ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜੇਕਰ ਆਪਣੇ ਮਨ ਨੂੰ ਜੋੜਨਾ, ਜੇਕਰ ਅਗੇਨ ਮੈਂ ਗੁਰਬਾਣੀ ਦਾ ਪੱਖ ਲੈ ਕੇ ਕਹਿ ਰਹੀ ਹਾਂ, because ਮੈਂ ਸਿੱਖਿਆ ਉੱਥੋਂ ਹੀ ਹੈ ਕਿ ਜਦੋਂ ਵੀ ਅਸੀਂ ਪਾਠ ਕਰ ਰਹੇ ਹਾਂ ਤੇ ਸਾਡੇ ਮਨ ਦਾ ਜੁੜਨਾ ਜ਼ਰੂਰੀ ਆ, ਅਦਰਵਾਈਜ਼ ਉਹ ਚੰਗੇ ਸੰਸਕਾਰ ਆਉਂਦੇ ਹੀ ਨਹੀਂ ਸਾਡੇ ਅੰਦਰ। ਤਾਂ ਹੀ I think Gurdwara ਸਾਹਿਬ ਵੀ ਜਦੋਂ ਵੀ ਅਸੀਂ ਆਉਂਦੇ ਹਾਂ ਇੱਥੇ ਵੀ, ਤੇ ਹਰ ਵੇਲੇ ਸਾਈਨ ਹੁੰਦਾ ਹੈ ਕਿ ਸਵਿਚ ਆਫ ਫੋਨਸ, ਟੈਕਨੋਲੋਜੀ ਤੋਂ ਕੱਟ ਆਫ ਕਰੋ ਤੇ ਮਨ ਨੂੰ ਜੋੜ ਕੇ ਬੈਠੋ। ਤੇ ਇਹ ਸਾਡੀ ਰਿਸਪੌਂਸਿਬਿਲਿਟੀ, ਅਸੀਂ ਗੁਰਦੁਆਰੇ ਆ ਰਹੇ ਹਾਂ ਤੇ ਬਸ ਟੈਕਨੋਲੋਜੀ ਤੋਂ ਦੂਰ ਰਹਿ ਕੇ ਗੱਲਾਂ ਬਾਤਾਂ ਥੋੜੀ ਦੇਰ ਵਾਸਤੇ ਬੰਦ ਕਰਕੇ ਤੇ ਆਪਣੇ ਅਸਲ ਮਕਸਦ ਲਈ, ਜਿਹਦੇ ਲਈ ਅਸੀਂ ਆ ਰਹੇ ਹਾਂ ਗੁਰਦੁਆਰਾ ਸਾਹਿਬ, ਆਪਣੇ ਮਨ ਨੂੰ ਜੋੜ ਕੇ ਚੰਗਾ ਇਨਸਾਨ ਬਣੀਏ ਤਾਂ ਕਿ ਅਸੀਂ ਆਪ ਵੀ ਸੁਖੀ ਰਹੀਏ ਤੇ ਦੂਜਿਆਂ ਦੇ ਲਈ ਵੀ ਚੰਗਾ ਇਨਸਾਨ ਬਣ ਕੇ ਉਹਨਾਂ ਦੀ ਵੀ ਮਦਦ ਕਰੀਏ।
ਤੁਸੀਂ ਅਖੀਰ 'ਚ ਮਨਮੀਤ ਕੌਰ ਦੱਸਿਓ ਤੁਸੀਂ ਕਿ ਜੋ ਤੁਸੀਂ ਆਪ ਗੁਰਦੁਆਰਾ ਸਾਹਿਬ ਜਾਂਦੇ ਹੋ, ਗੁਰਬਾਣੀ ਆਪ ਪੜ੍ਹਦੇ ਹੋ, ਪਰ ਜੋ ਆਮ ਪ੍ਰਚਾਰ ਹੋ ਰਿਹਾ, ਚਾਹੇ ਉਹ ਗੁਰਦੁਆਰਾ ਸਾਹਿਬਾਨ ਦੀਆਂ ਸਟੇਜਾਂ ਜਾਂ ਆਮ ਜਿਹੜਾ ਜੋ ਆਰਟੀਕਲ ਵਿਦਵਾਨਾਂ ਦੇ ਛਪਦੇ ਆ, ਜੋ ਆਮ ਪ੍ਰਚਾਰ ਹੋ ਰਿਹਾ, ਸੋਸ਼ਲ ਮੀਡੀਆ ਲੈ ਲਓ, ਉਹਦੇ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ? ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਜੋ ਕੁਝ ਧਰਮ ਦੇ ਨਾਂ ਤੇ, ਜਾਂ ਆਪਾਂ ਗੁਰਬਾਣੀ ਦੀ ਗੱਲ ਕਰ ਲਈਏ, ਗੁਰਬਾਣੀ ਦੇ ਆਧਾਰ ਤੇ ਜੋ ਕੁਝ ਪ੍ਰਚਾਰਿਆ ਜਾ ਰਿਹਾ ਵੀ ਇਹ ਸਿੱਖੀ ਆ, ਇਹਦੇ ਨਾਲ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ?
ਹਾਂਜੀ।
ਜੀ।
ਮੈਂ ਯਾਨੀ ਜੀ ਪਹਿਲੇ ਕਥਾ ਮੈਂ ਇੰਨੀ ਸੁਣਦੀ ਨਹੀਂ ਸੀ, ਬਸ ਮੈਂ YouTube 'ਚ ਮਸਕੀਨ ਜੀ ਦੀ ਕਥਾ, because ਉਹਨਾਂ ਦੀ ਕਥਾ ਸੁਣ ਕੇ ਕਾਫੀ ਸ਼ਾਂਤੀ ਮਿਲਦੀ ਸੀ ਮਨ ਨੂੰ। ਗੁਰਬਾਣੀ ਦਾ ਪੱਖ ਉਹ ਦੱਸਦੇ ਸੀ। ਤੇ ਪਹਿਲੇ ਮੋਸਟਲੀ ਗੁਰਦੁਆਰੇ ਕੀਰਤਨ ਦੇ ਟਾਈਮ 'ਚ ਹੀ ਜਾਣਾ, because ਪਹਿਲੇ ਜਦੋਂ ਕਥਾ ਹੁੰਦੀ ਸੀ, ਉਹ ਵੇਖਿਆ ਉਹ ਪੋਲੀਟੀਕਲ ਸਾਈਡ 'ਚ ਜ਼ਿਆਦਾ ਗੱਲ ਕਰਦੇ ਸੀ। ਪ੍ਰੈਕਟੀਕਲ ਗੁਰਬਾਣੀ ਦਾ ਜੀਵਨ 'ਚ ਕੀ ਲਾਭ ਹੈ, ਇੰਨਾ ਸੁਣਨ ਨੂੰ ਨਹੀਂ ਮਿਲਦਾ ਸੀ। ਬਟ ਜਦੋਂ ਤੋਂ ਅਸੀਂ 2 ਸਾਲ ਹੋਏ ਨੇ ਇੱਥੇ ਮੂਵ ਹੋਏ ਹਾਂ ਤੇ ਵੈਂਕੂਵਰ ਆ ਕੇ ਤੇ ਤੁਹਾਡੀ ਕਥਾ ਮੈਂ ਸੁਣੀ ਆ ਤੇ ਕਾਫੀ ਪ੍ਰੈਕਟੀਕਲ ਗੱਲਾਂ।
ਸੋਸ਼ਲ ਮੀਡੀਆ ਤੇ ਕੀ ਸਮਝਦੇ ਹੋ ਤੁਸੀਂ, ਸੋਸ਼ਲ ਮੀਡੀਆ ਜੋ ਕੁਝ ਹੁੰਦਾ, ਜੋ ਕੋਈ ਗੁਰਬਾਣੀ ਬਾਰੇ ਜਾਂ ਸਿੱਖੀ ਬਾਰੇ ਜਾਂ ਧਰਮ ਬਾਰੇ ਆਮ ਜੋ ਕੋਈ ਤੁਹਾਨੂੰ ਸੋਸ਼ਲ ਮੀਡੀਆ ਪ੍ਰਚਾਰਿਆ ਜਾ ਰਿਹਾ, ਉਹਦੇ ਕਿੰਨਾ ਕੁ ਤੁਸੀਂ ਸਮਝਦੇ ਹੋ, ਕਿੰਨੀ ਕੁ ਜਿਹੜੀ ਆ ਉਹ ਸੱਚਾਈ ਆ, ਉਹ ਜਾਂ ਕਰਮਕਾਂਡ ਹੀ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਜਾਂ ਸੱਚਮੁੱਚ ਕੋਈ ਅਸਲੀਅਤ ਵੀ ਹੈ ਉਹਦੇ ਵਿੱਚ?
ਹਾਂਜੀ, ਓਨੈਸਟਲੀ ਮਿਕਸਡ ਹੁੰਦੇ ਨੇ। ਕਈ ਕਾਫੀ ਕਰਮ ਕਾਂਡਾਂ ਦੇ ਉੱਤੇ ਹੀ ਜ਼ੋਰ, ਜਿਕਣ ਨਿਤਨੇਮ ਕਰਨਾ, ਮਨ ਜੁੜਿਆ ਨਹੀਂ, ਕੋਈ ਫਰਕ ਨਹੀਂ, ਮਤਲਬ ਸਰੂਪ ਰੱਖਣਾ, ਉਹ ਜ਼ਿਆਦਾ ਦੱਸਦੇ ਨੇ। ਬਟ ਕਈ ਕਥਾਵਾਂ 'ਚ ਬਹੁਤ ਚੰਗੇ ਗੁਣ ਅਪਣਾਉਣੇ ਜੀਵਨ 'ਚ, ਉਹ ਵੀ ਸੁਣਨ ਨੂੰ ਮਿਲਦਾ ਹੈ। ਤੇ ਫਿਰ ਸਬਸਕ੍ਰਿਪਸ਼ਨ ਉਹਦੇ ਅਨੁਸਾਰ ਹੀ ਕੀਤਾ ਹੈ, ਜਿੱਥੋਂ ਚੰਗੇ ਗੁਣ ਆਪਣੇ ਜੀਵਨ 'ਚ ਲਾ ਕੇ ਕਿਵੇਂ ਆਪਣੀ ਲਾਈਫ ਨੂੰ ਗੁਰਬਾਣੀ ਦੇ ਅਨੁਸਾਰ ਇੰਪਰੂਵ ਕਰ ਸਕਦੇ ਹਾਂ, ਉਹ ਸੁਣਨ ਦੀ ਫਿਰ ਮੈਂ ਕੋਸ਼ਿਸ਼ ਕਰਨੀ ਆ। ਹਾਂਜੀ।
ਮਨਮੀਤ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ। ਅਖੀਰ ਵਿੱਚ ਸਾਡੇ ਦਰਸ਼ਕਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਕੁਝ, ਜੇ ਤੁਸੀਂ ਆਪਣੇ ਨਿੱਜੀ ਤਜਰਬੇ ਤੇ ਤੁਹਾਡਾ ਜੋ ਐਕਸਪੀਰੀਅੰਸ ਆ, ਜੋ ਤੁਸੀਂ ਮਹਿਸੂਸ ਕਰਦੇ ਹੋ, ਤੁਸੀਂ ਉਹਦੇ 'ਚ ਤੁਸੀਂ ਸਾਡੇ ਦਰਸ਼ਕਾਂ ਲਈ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੀ ਕਹਾਂਗੀ ਕਿ ਜੀਵਨ ਵਿੱਚ ਸਾਨੂੰ ਖੁਸ਼ ਰਹਿਣ ਲਈ ਜਿਕਣ ਇੱਕ ਪਰਪਸ, ਇੱਕ ਏਮ ਹੋਣਾ ਜ਼ਰੂਰੀ ਹੁੰਦਾ ਹੈ। ਬਟ ਉਹਦੇ ਨਾਲ ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ ਤੇ ਆਪਣੇ ਆਤਮਿਕ ਗੁਣ ਆਪਣੇ ਜੀਵਨ 'ਚ ਅਪਣਾਉਣੇ, ਆਪਣੇ ਮਾਨਸਿਕ ਸਵਾਸਥ ਦਾ ਧਿਆਨ ਰੱਖਣਾ। ਤੇ ਜੇਕਰ ਅਸੀਂ ਧਰਮ ਨਾਲ ਜੁੜੇ ਹਾਂ ਤੇ ਚੰਗੇ ਗੁਣ ਅਸੀਂ ਆਪਣੇ ਜੀਵਨ 'ਚ ਲਾ ਸਕਨੇ ਹਾਂ ਤੇ ਸਾਡਾ ਮਨ ਖੁਸ਼ ਰਹਿੰਦਾ, ਸਾਡਾ ਮਨ ਸਾਨੂੰ ਪਰੇਸ਼ਾਨ ਨਹੀਂ ਕਰਦਾ ਤੇ ਬਸ ਅਸੀਂ ਆਪ ਖੁਸ਼ ਰਵਾਂਗੇ ਤੇ ਆਸ-ਪਾਸ ਜਿੰਨੇ ਵੀ ਲੋਕ ਆ, ਉਹਨਾਂ ਦਾ ਜੀਵਨ ਵੀ ਅਸੀਂ ਫਿਰ ਖੁਸ਼ਹਾਲ ਬਣਾ ਸਕਦੇ ਹਾਂ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਮਨਮੀਤ ਕੌਰ ਜੀ। ਅਸੀਂ ਇਹਨਾਂ ਸ਼ਬਦਾਂ ਨਾਲ ਜਿਹੜਾ ਇਹ ਪ੍ਰੋਗਰਾਮ ਆ, ਇੱਥੇ ਹੀ ਸਮਾਪਤ ਕਰ ਰਹੇ ਹਾਂ। ਅਸੀਂ ਫਿਰ ਦਰਸ਼ਕਾਂ ਨੂੰ ਜਿਹੜੀ ਆ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਆ ਇਹ ਪੂਰੀ ਵੀਡੀਓ ਦੇਖਿਆ ਕਰੋ। ਜੋ ਵੀ ਤੁਹਾਨੂੰ ਲੱਗਦਾ ਹੈ ਵੀਡੀਓ ਦੇਖ ਕੇ ਤੁਸੀਂ ਮਹਿਸੂਸ ਕਰਦੇ ਹੋ, ਤਾਂ ਕਮੈਂਟਸ ਰਾਹੀਂ ਜ਼ਰੂਰ ਸਾਡੇ ਤੱਕ ਪਹੁੰਚਾਉਣ ਦੀ ਖੇਚਲ ਕਰਿਆ ਕਰੋ। ਤੁਹਾਡਾ ਇਹ ਸਹਿਯੋਗ ਆ ਸਾਡੇ ਲਈ ਬਹੁਤ ਲਾਭਦਾਇਕ ਹੋਊਗਾ। ਸਾਨੂੰ ਵੀ ਜਿਹੜਾ ਉਹ ਆਪਣੇ ਦਰਸ਼ਕਾਂ ਦੇ ਜਿਹੜੇ ਕਮੈਂਟਸ ਆ, ਉਹਨੂੰ ਪੜ੍ਹ ਸੁਣ ਕੇ ਜਿਹੜਾ ਉਹ ਸਾਨੂੰ ਵੀ ਕਈ ਕੁਝ ਸਿੱਖਣ ਨੂੰ ਸਾਨੂੰ ਮਿਲਦਾ, ਸਾਨੂੰ ਪ੍ਰੇਰਨਾ ਮਿਲਦੀ ਆ, ਉਤਸ਼ਾਹ ਮਿਲਦਾ। ਅਤੇ ਈਵਨ ਸਾਡੇ ਜਿਹੜੇ ਗੈਸਟ ਆਉਂਦੇ ਆ ਸਮੇਂ-ਸਮੇਂ, ਉਹਨਾਂ ਨੂੰ ਵੀ ਕਈ ਵਾਰਾਂ ਤੁਹਾਡੇ ਜਿਹੜੇ ਕਮੈਂਟਸ ਆ, ਇਹਨਾਂ ਤੋਂ ਬਹੁਤ ਕੁਝ ਜਿਹੜਾ ਉਹ ਸਿੱਖਣ ਨੂੰ ਮਿਲਦਾ। ਤੋ ਅਸੀਂ ਇਸ ਲਈ ਬੇਨਤੀ ਕਰਦੇ ਹਾਂ, ਤੁਸੀਂ ਜ਼ਰੂਰ ਜਿਹੜਾ ਕਮੈਂਟਸ ਜੋ ਵੀ ਤੁਸੀਂ ਮਹਿਸੂਸ ਕਰਦੇ ਹੋ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਡੀ ਜੀ ਉਹ ਉਸ ਦੇ ਵਿੱਚ ਲਿਖੋ, ਪ੍ਰਸ਼ੰਸਾ ਕਰੋ। ਨਹੀਂ, ਸਾਡਾ ਜਿਹੜਾ ਵਾਰ-ਵਾਰ ਕਹਿਣ ਦਾ ਇੰਨਾ ਹੀ ਮਕਸਦ ਆ ਕਿ ਤੁਸੀਂ ਜੋ ਵੀ ਮਹਿਸੂਸ ਕਰਦੇ ਹੋ, ਉਹ ਜ਼ਰੂਰ ਤੁਸੀਂ, ਉਹ ਭਾਵੇਂ ਸਾਡੇ ਹੱਕ ਵਿੱਚ ਜਾ ਰਿਹਾ ਜਾਂ ਸਾਡੇ ਵਿਰੋਧ ਵਿੱਚ ਜਾ ਰਿਹਾ, ਇਹ ਮਹੱਤਵਪੂਰਨ ਨਹੀਂ। ਮਹੱਤਵਪੂਰਨ ਇਹ ਹੈ ਕਿ ਅਸੀਂ ਦਰਸ਼ਕਾਂ ਲਈ ਜੇ ਅਸੀਂ ਇਹ ਉਪਰਾਲਾ ਕਰਦੇ ਹਾਂ, ਤਾਂ ਆਮ ਦਰਸ਼ਕ ਜਿਹੜਾ ਉਹ ਕੀ ਮਹਿਸੂਸ ਕਰਦਾ। ਤੋ ਇਹ ਲਈ ਸੱਭਿਅਕ ਢੰਗ ਵਿੱਚ, ਭਾਸ਼ਾ ਵਿੱਚ ਜ਼ਰੂਰ ਜਿਹੜਾ ਉਹ ਤੁਸੀਂ ਆਪਣੇ ਜੋ ਤੁਹਾਡੇ ਵਿਚਾਰ ਆ, ਉਹ ਤੁਸੀਂ ਕਮੈਂਟਸ ਰਾਹੀਂ ਸਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਜਿਹੜੀ ਉਹ ਖੇਚਲ ਕਰਿਆ ਕਰੋ। ਜੇ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਦਾ ਤਾਂ ਤੁਸੀਂ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਅਤੇ ਜਿਹੜਾ ਅਜੇ ਤੱਕ ਜੇਕਰ ਤੁਸੀਂ ਸਾਡਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਸਾਡੀਆਂ ਜਿਹੜੀਆਂ ਵੀਡੀਓ ਪਹਿਲੀਆਂ ਅਤੇ ਬਾਅਦ ਵੀ ਉਹ ਤੁਹਾਡੇ ਕੋਲ ਜਿਹੜੀਆਂ ਉਹ ਪਹੁੰਚ ਜਾਇਆ ਕਰਨ। ਅਸੀਂ ਇਹਨਾਂ ਸ਼ਬਦਾਂ ਨਾਲ ਬੀਬੀ ਮਨਮੀਤ ਕੌਰ ਹੋਰਾਂ ਦਾ ਧੰਨਵਾਦ ਕਰਦੇ ਹੋਏ ਜਿਹੜੇ ਆ ਇੱਥੇ ਜਿਹੜਾ ਅਸੀਂ ਇਸ ਪ੍ਰੋਗਰਾਮ ਨੂੰ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।